ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡਾ ਸਭ ਦਾ ਸਵਾਗਤ ਹੈ ਤੁਹਾਡੇ ਆਪਣੇ ਚੈਨਲ JOB POINT PUNJAB ਦੇ ਉੱਤੇ। ਤੇ ਅੱਜ ਦੀ ਆਪਾਂ ਇਹ ਵੀਡੀਓ Punjab Police Constable ਦੋ ਹਜ਼ਾਰ ਪੱਚੀ ਦੇ ਕੈਂਡੀਡੇਟਸ ਲਈ ਲੈ ਕੇ ਆਏ ਹਾਂ, ਜਿਹੜੇ ਬੱਚਿਆਂ ਦੇ ਡਾਊਟ ਕੁਝ ਰਹਿੰਦੇ ਸੀ ਤੇ ਕੁਝ ਬੱਚਿਆਂ ਦੇ ਜਿਹੜੇ ਡਾਊਟਸ ਨੇ ਆਪਾਂ ਕਲੀਅਰ ਕਰ ਚੁੱਕੇ ਹਾਂ, ਪਰ ਫਿਰ ਵੀ ਜਿਹੜਾ ਕੁਝ ਬੱਚੇ ਨਵੇਂ ਕਮੈਂਟ ਕਰ ਰਹੇ ਨੇ, ਕੁਝ ਬੱਚੇ ਦੋ ਹਜ਼ਾਰ ਚੌਵੀ ਵਾਲੇ ਨੇ ਜਿਨ੍ਹਾਂ ਦੀ ਜੁਆਇਨਿੰਗ ਨੂੰ ਲੈ ਕੇ ਕੁਝ ਉਹਨਾਂ ਦੇ ਜਿਹੜੇ ਡਾਊਟ ਨੇ ਕਿ ਜੁਆਇਨਿੰਗ ਕਦੋਂ ਹੋਣੀ ਆ, ਉਹਨਾਂ ਸਾਰੀਆਂ ਚੀਜ਼ਾਂ ਬਾਰੇ, ਤੇ ਕੁਝ ਬੱਚਿਆਂ ਦੇ ਜਿਹੜੇ ਡਾਕੂਮੈਂਟਸ, ਜਿਹੜੇ ਬੱਚਿਆਂ ਦੇ ਦੋ ਹਜ਼ਾਰ ਪੱਚੀ ਵਾਲੇ ਕੈਂਡੀਡੇਟਸ ਦੀ ਡੀਵੀ ਹੋਣੀ ਆ, ਉਹਨਾਂ ਦੇ ਡਾਕੂਮੈਂਟਸ ਰਿਲੇਟਡ ਕੋਈ ਵੀ ਡਾਊਟ ਨਹੀਂ, ਅੱਜ ਦੀ ਵੀਡੀਓ ਦੇ ਵਿੱਚ ਆਪਾਂ ਉਹਨਾਂ ਸਾਰੀਆਂ ਚੀਜ਼ਾਂ ਬਾਰੇ ਗੱਲਬਾਤ ਕਰਨੀ ਆ। ਤੇ ਸਭ ਤੋਂ ਪਹਿਲਾਂ ਜਿਹੜੇ ਬੱਚੇ ਆਪਣੇ ਚੈਨਲ ਤੇ ਨਵੇਂ ਆਏ ਨੇ, ਉਹਨਾਂ ਸਾਰਿਆਂ ਨੂੰ ਹੱਥ ਜੋੜ ਕੇ ਬੇਨਤੀ ਆ ਕਿ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਤੇ ਨਾਲ ਦੇ ਨਾਲ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ ਦੋ ਹਜ਼ਾਰ ਚੌਵੀ ਵਾਲੇ ਕੈਂਡੀਡੇਟਸ ਨਾਲ ਵੀ ਤੇ ਦੋ ਹਜ਼ਾਰ ਪੱਚੀ ਵਾਲੇ ਕੈਂਡੀਡੇਟਸ ਨਾਲ ਵੀ, ਜਿਨ੍ਹਾਂ ਨੇ ਫਿਜ਼ੀਕਲ ਕਲੀਅਰ ਕਰਿਆ ਹੋਇਆ ਤੇ ਡੀਵੀ ਲਈ ਜਾਣਾ। ਦੇਖੋ, ਜਿਹੜੇ ਮੈंने ਆਹ ਤੁਹਾਡੇ ਡਾਊਟ ਨੇ, ਸੌਰੀ, ਉਹ ਮੈਂ ਤੁਹਾਡੇ ਮਤਲਬ ਕਿ ਪਿਛਲੀਆਂ ਕਈ ਵੀਡੀਓਜ਼ ਤੋਂ ਜਿਹੜੇ ਇਹ ਕਲੀਅਰ ਕਰਦਾ ਆ ਰਿਹਾ, ਪਰ ਫਿਰ ਵੀ ਅਗਰ ਤੁਹਾਡੇ ਕਿਸੇ ਪ੍ਰਕਾਰ ਦੇ ਡਾਊਟ ਰਹਿੰਦੇ ਨੇ, ਆਪਾਂ ਅਗਲੀਆਂ ਵੀਡੀਓਜ਼ ਦੇ ਵਿੱਚ ਜਾਂ ਤੁਹਾਡੇ ਕਮੈਂਟਾਂ ਦੇ ਵਿੱਚ ਰਿਪਲਾਈ ਕਰਦੇ ਰਹਾਂਗੇ। ਤੇ ਤੁਹਾਡੇ ਜਿਹੜੇ ਕੋਈ ਵੀ ਕਿਸੇ ਵੀ ਤਰੀਕੇ ਦਾ ਸਵਾਲ ਹੋਇਆ, ਉਸ ਦਾ ਜਿਹੜਾ ਉੱਤਰ ਅਗਰ ਉਹ ਦੇਣ ਵਾਲਾ ਹੋਇਆ ਤਾਂ ਆਪਾਂ ਉਹਦਾ ਜਿਹੜਾ ਤੁਹਾਨੂੰ ਜਵਾਬ ਜ਼ਰੂਰ ਦੇਵਾਂਗੇ। ਤੇ ਹੁਣ ਜਿਹੜੀ ਅੱਜ ਦੀ ਆਪਾਂ ਵੀਡੀਓ ਹੈ ਉਹ ਸਟਾਰਟ ਕਰਦੇ ਹਾਂ। ਹੁਣ ਜਿਵੇਂ ਆਪਾਂ ਇਹ ਸੀਰੀਜ਼ ਚਲਾਈ ਹੋਈ ਸੀ, ਆਪਾਂ ਬੱਚਿਆਂ ਦੇ ਜਿਹੜੇ ਕਮੈਂਟਾਂ ਦੇ ਵਿੱਚ ਵੀ ਜਿਹੜੇ ਹੈਗੇ ਰਿਪਲਾਈ ਕਰ ਦਿੰਦੇ ਹਾਂ, ਤੇ ਕੁਝ ਬੱਚਿਆਂ ਦੇ ਆਪਾਂ ਜਿਹੜੇ ਕਮੈਂਟ ਆਪਾਂ ਵੀਡੀਓ ਦੇ ਵਿੱਚ ਲੈ ਆਉਂਦੇ, ਤਾਂ ਕਿ ਜਿਹੜੇ ਹੈਗੇ ਡਾਊਟ ਉਹ ਕਿਸੇ ਬੱਚੇ ਦਾ ਸੇਮ ਕਮੈਂਟ ਹੋਵੇ, ਕੋਈ ਕਮੈਂਟ ਨਹੀਂ ਕਰਦਾ ਕਈ ਵਾਰ ਬੱਚਾ, ਉਹਨੂੰ ਇਹ ਹੁੰਦਾ ਕਿ ਵੀਡੀਓ ਦੇਖ ਕੇ ਜਿਹੜਾ ਹੈਗਾ ਡਾਊਟ ਕਲੀਅਰ ਹੋ ਜੇ, ਤਾਂ ਇਸ ਚੀਜ਼ ਤੋਂ ਜਿਹੜਾ ਹੈਗਾ ਆਪਾਂ ਮਤਲਬ ਕਿ ਸਾਰਾ ਕੁਛ ਤੁਹਾਡਾ ਕਲੀਅਰ ਕਰ ਦਾਂਗੇ। ਤੇ ਹੁਣ ਜਿਹੜਾ ਪਹਿਲਾ ਕਮੈਂਟ ਹੈ ਆਪਾਂ ਉਹ ਦੇਖਦੇ ਹਾਂ। ਡਾਕੂਮੈਂਟ 'ਚ ਚੇਂਜ ਕਰ ਸਕਦੇ ਹਾਂ ਦਸ ਟਾਈਮ ਕੋਈ ਸਲਿੱਪ ਅਪਲੋਡ ਕਰੀ ਸੀ ਈ ਡਬਲਯੂ ਐਸ ਦੀ ਫੋਰਮ ਭਰਨ ਟਾਈਮ, ਕਿਉਂਕਿ ਕੋਈ ਕਿਉਂਕਿ ਸਰਟੀਫਿਕੇਟ ਚੌਦਾਂ ਤਰੀਕ ਨੂੰ ਇਸ਼ੂ ਹੋਇਆ ਸੀ ਮੈਨੂੰ ਦੋ ਹਜ਼ਾਰ ਪੱਚੀ ਦੀ ਭਰਤੀ 'ਚ। ਦੇਖੋ, ਅਗਰ ਤੁਸੀਂ ਸਲਿੱਪ ਅਪਲੋਡ ਕਰਤੀ ਸੀ, ਠੀਕ ਹੈ, ਫੋਰਮ ਫਿਲ ਕਰਨ ਵੇਲੇ, ਤੇ ਹੁਣ ਤੁਹਾਡੇ ਕੋਲ ਸਰਟੀਫਿਕੇਟ ਹੈ, ਤਾਂ ਤੁਸੀਂ ਉਹ ਸਰਟੀਫਿਕੇਟ ਲੈ ਜਿਓ। ਤੇ ਵੈਸੇ ਤਾਂ ਤੁਹਾਨੂੰ ਐਫੀਡੇਵਿਟ ਕਰਵਾਉਣ ਦੀ ਲੋੜ ਨਹੀਂ ਹੈਗੀ, ਬਾਕੀ ਅਗਰ ਐਫੀਡੇਵਿਟ ਦੀ ਲੋੜ ਵੀ ਪਈ ਤਾਂ ਜਦੋਂ ਤੁਹਾਡੀ ਡੀਵੀ ਹੋਊਗੀ ਉੱਥੇ ਉਹ ਮਾਈਨਰ ਜਿਹੀ ਮਿਸਟੇਕ ਨੂੰ ਵੈਸੇ ਮਤਲਬ ਕਿ ਇੱਦਾਂ ਹੀ ਚੇਂਜ ਕਰ ਦਿੰਦੇ ਹੁੰਦੇ। ਉਹਨਾਂ ਕੋਲ ਇੱਕ ਰਫ ਪੇਜ ਤੁਹਾਨੂੰ ਦੇ ਦੇਣਗੇ, ਉਹਦੇ ਉੱਤੇ ਤੁਹਾਡਾ ਨਾਮ ਪਤਾ ਲਿਖਵਾ ਕੇ ਤੇ ਉਹਦੇ ਉੱਤੇ ਉਹ ਲਿਖਵਾ ਲੈਣਗੇ ਵੀ ਤੁਹਾਡੇ ਤੋਂ ਆਹ ਚੀਜ਼ ਅਸੀਂ ਜਿਹੜੀ ਹੈਗੀ ਚੇਂਜ ਕੀਤੀ ਹੋਈ ਹੈ, ਠੀਕ ਹੈ, ਇਸ ਚੀਜ਼ ਦਾ ਕੋਈ ਇਸ਼ੂ ਨਹੀਂ ਹੈਗਾ। ਤੇ ਆਪਣਾ ਨੈਕਸਟ ਕਮੈਂਟ ਹੈ, ਸਰ ਮੈਂ ਪੰਜਾਬ ਦੀ ਰਹਿਣ ਵਾਲੀ ਹਾਂ, ਮੇਰਾ ਕੋਲ ਮੇਰੇ ਕੋਲ ਪੰਜਾਬ ਡੋਮਿਸਾਈਲ ਸਰਟੀਫਿਕੇਟ ਹੈਗਾ, ਕਿਉਂ ਮੈਨੂੰ ਪੰਜਾਬ ਦਾ ਰੈਜ਼ੀਡੈਂਸ ਸਰਟੀਫਿਕੇਟ ਬਣਵਾਉਣ ਦੀ ਲੋੜ ਹੈ ਜਾਂ ਨਹੀਂ? ਦੇਖੋ, ਮੈਂ ਤੁਹਾਨੂੰ ਸਾਰਿਆਂ ਨੂੰ ਦੱਸ ਦੇਣਾ ਚਾਹੁੰਦਾ ਕਿ ਜਿਹੜਾ ਡੋਮਿਸਾਈਲ ਸਰਟੀਫਿਕੇਟ ਹੁੰਦਾ ਤੇ ਪੰਜਾਬ ਦਾ ਰੈਜ਼ੀਡੈਂਸ ਸਰਟੀਫਿਕੇਟ ਹੁੰਦਾ, ਇਹ ਸੇਮ ਚੀਜ਼ ਹੁੰਦੀ ਹੈ। ਡੋਮਿਸਾਈਲ ਜਾਂ ਰੈਜ਼ੀਡੈਂਸ ਸਰਟੀਫਿਕੇਟ ਅਲੱਗ-ਅਲੱਗ ਨਹੀਂ ਹੁੰਦੇ, ਠੀਕ ਹੈ। ਸਰ ਡੀਵੀ ਦੀ ਕੱਟ ਆਫ ਕਦੋਂ ਆਊਗੀ? ਦੇਖੋ ਜੀ, ਜਿਹੜੀ ਡੀਵੀ ਦੀ ਕੱਟ ਆਫ ਹੈ ਤੁਹਾਡੀ ਨਵੰਬਰ ਮੰਥ ਦੇ ਵਿੱਚ ਵਿੱਚ ਆ ਜਾਊਗੀ, ਠੀਕ ਹੈ। ਪਹਿਲਾਂ ਜਿਹੜਾ ਆਪਣੇ ਮੈਂ ਤੁਹਾਨੂੰ ਇਨਫੋਰਮੇਸ਼ਨ ਦੇ ਰਿਹਾ ਸੀ ਇਸ ਚੀਜ਼ ਬਾਰੇ ਕਿ ਨਵੰਬਰ ਮੰਥ ਦੇ ਮਿਡ ਤੱਕ ਜਾਂਦੇ ਜਾਂਦੇ ਤੁਹਾਨੂੰ ਕੋਈ ਅਪਡੇਟ ਮਿਲ ਜੂਗੀ। ਪਰ ਕੁਝ ਬੱਚਿਆਂ ਨੇ ਮਤਲਬ ਕਿ ਜਿਹੜੇ ਹਾਈਟ ਵਾਲਾ ਇਸ਼ੂ ਸੀ ਆ, ਉਹਨਾਂ ਬੱਚਿਆਂ ਦੇ ਕੁਝ ਪ੍ਰੋਬਲਮਸ ਕਰਕੇ, ਉਹਨਾਂ ਦੀ ਰਿਟਾਂ ਕਰਕੇ ਹਲੇ ਵੀ ਮਤਲਬ ਕਿ ਚੀਜ਼ ਇਹ ਕੁਛ ਆਪਾਂ ਕਹਿ ਨਹੀਂ ਸਕਦੇ ਕਿ ਕਦੋਂ ਰਿਟ ਕਲੀਅਰ ਹੋਣੀ ਹੈ ਅਤੇ ਕਦੋਂ ਜਿਹੜਾ ਹੈਗਾ ਤੁਹਾਡਾ ਨੈਕਸਟ ਸਟੈਪ ਆਉਣਾ। ਹੋ ਸਕਦਾ ਦੋ ਦਿਨਾਂ ਦੇ ਵਿੱਚ ਆ ਜਾਏ, ਹੋ ਸਕਦਾ ਨਵੰਬਰ ਦੇ ਐਂਡ ਤੱਕ ਆਵੇ, ਠੀਕ ਹੈ। ਪਰ ਜਿੱਥੇ ਤੱਕ ਆਪਾਂ ਨੂੰ ਮਤਲਬ ਆਪਾਂ ਅੰਦਾਜ਼ਾ ਲਗਾ ਸਕਦੇ ਹਾਂ, ਇਹ ਜਿਹੜੀ ਤੁਹਾਡੀ ਡੀ ਵੀ ਹੈ ਉਹ ਨਵੰਬਰ ਮੰਥ ਦੇ ਐਂਡ ਤੱਕ ਤੁਹਾਨੂੰ ਜਿਹੜੀ ਹੈਗੀ ਅਪਡੇਟ ਦੇਖਣ ਨੂੰ ਮਿਲ ਜੂਗੀ, ਠੀਕ ਹੈ। ਨੈਕਸਟ, ਸਰ ਮੈਂ ਆਧਾਰ ਕਾਰਡ 'ਚ ਫੋਟੋ ਅਪਡੇਟ ਕਰਵਾਈ ਹੈ, ਐਫੀਡੇਵਿਟ ਲਗਾਉਣਾ ਪਊਗਾ ਕਿਉਂਕਿ ਮੇਰੇ ਕੋਲ ਦੋ ਹੀ ਆਧਾਰ ਕਾਰਡ ਨੇ ਹੈਗੇ ਨੇ। ਦੇਖੋ, ਅਗਰ ਤੁਹਾਡੇ ਕੋਲ ਦੋ ਹੀ ਆਧਾਰ ਕਾਰਡ ਨੇ, ਠੀਕ ਹੈ, ਤੁਸੀਂ ਦੋਵੇਂ ਲੈ ਜਿਓ ਅਤੇ ਜਿਹੜਾ ਤੁਸੀਂ ਆਧਾਰ ਕਾਰਡ ਨਾਲ ਲਗਾਇਆ ਤੁਸੀਂ ਉਹੀ ਜਿਹੜਾ ਹੈਗਾ ਉੱਥੇ ਦਿਖਾਉਣਾ, ਠੀਕ ਹੈ। ਜਦੋਂ ਤੁਹਾਡੀ ਡੀ ਵੀ ਹੋਊਗੀ, ਤੁਹਾਨੂੰ ਨਵਾਂ ਆਧਾਰ ਕਾਰਡ ਆਪਣਾ ਦਿਖਾਉਣ ਦੀ ਲੋੜ ਨਹੀਂ ਹੈਗੀ। ਅਗਰ ਉਹਨਾਂ ਨੇ ਕਿਹਾ ਕਿ ਹਾਂ ਤੁਸੀਂ ਆਧਾਰ ਕਾਰਡ ਅਪਡੇਟ ਕਰਵਾਇਆ, ਅਗਰ ਉਹਨਾਂ ਨੇ ਤੁਹਾਡਾ ਆਧਾਰ ਕਾਰਡ ਔਨਲਾਈਨ ਚੈੱਕ ਕਰਿਆ, ਤਾਂ ਤੁਸੀਂ ਆਪਣਾ ਜਿਹੜਾ ਹੈਗਾ ਨਵਾਂ ਆਧਾਰ ਕਾਰਡ ਵੀ ਦਿਖਵਾ ਦਿਓ, ਪਰ ਤੁਹਾਨੂੰ ਜਿਹੜਾ ਹੈਗਾ ਐਫੀਡੇਵਿਟ ਕਰਵਾਉਣ ਦੀ ਕੋਈ ਲੋੜ ਨਹੀਂ ਹੈਗੀ ਇਸ ਚੀਜ਼ ਲਈ। ਸਰ ਦੋ ਹਜ਼ਾਰ ਚੌਵੀ ਲਈ ਵੀਡੀਓ ਦੇਖੋ, ਦੋ ਹਜ਼ਾਰ ਚੌਵੀ ਲਈ ਮੈਂ ਵੀਡੀਓ ਬਣਾ ਦੂੰਗਾ, ਠੀਕ ਹੈ। ਮੈਂ ਕੱਲ੍ਹ ਨੂੰ ਹੀ ਤੁਹਾਡੇ ਕਹਿਣ ਦੇ ਉੱਤੇ ਬੱਚਿਆਂ ਦੇ ਕਮੈਂਟ ਬੜੇ ਆ ਰਹੇ ਨੇ ਦੋ ਹਜ਼ਾਰ ਚੌਵੀ ਲਈ, ਮੈਂ ਕੱਲ੍ਹ ਨੂੰ ਜਿਹੜਾ ਹੈਗਾ ਦੋ ਹਜ਼ਾਰ ਚੌਵੀ ਵਾਲੇ ਬੱਚਿਆਂ ਲਈ ਸਪੈਸ਼ਲ ਇੱਕ ਵੀਡੀਓ ਬਣਾ ਦੂੰਗਾ ਕਿ ਆਪਾਂ ਜਿਹੜਾ ਹੈਗਾ ਪੰਜਾਬ ਸਰਕਾਰ ਨੂੰ ਇਸ ਚੀਜ਼ ਲਈ ਬੇਨਤੀ ਕਰਾਂਗੇ। ਪਰ ਜਿੱਥੋਂ ਤੱਕ ਜਿਹੜੀ ਹੈਗੀ ਮੇਰੇ ਕੋਲ ਖਬਰ ਆਈ ਕਿ ਤਰਨ ਤਾਰਨ ਦੇ ਕੁਛ ਬੱਚੇ ਨੇ ਜਿਨ੍ਹਾਂ ਦਾ ਮੈਡੀਕਲ ਅਜੇ ਪੈਂਡਿੰਗ ਪਿਆ, ਠੀਕ ਹੈ, ਸ਼ਾਇਦ ਅੱਜ ਹੋ ਗਿਆ ਹੋਵੇ ਜਾਂ ਕੱਲ੍ਹ ਨੂੰ ਹੋ ਜੇ, ਠੀਕ ਹੈ। ਜੇ ਕਿਉਂਕਿ ਵੀਰਵਾਰ ਜਿਹੜਾ ਹੈਗਾ ਸੋਮਵਾਰ ਨੂੰ ਮੈਡੀਕਲ ਹੁੰਦਾ ਹੁੰਦਾ, ਅਗਰ ਕਿਸੇ ਵੀ ਮਹਿਕਮੇ ਦਾ ਮੈਡੀਕਲ ਹੁੰਦਾ ਤਾਂ ਮੇ ਵੀ ਹੋ ਸਕਦਾ ਕੱਲ੍ਹ ਨੂੰ ਕੋਈ ਜਿਹੜਾ ਹੈਗਾ ਉਹਨਾਂ ਦਾ ਮੈਡੀਕਲ ਹੋ ਜੇ। ਅਤੇ ਬਾਕੀ ਅਗਰ ਕੋਈ ਵੀ ਬੱਚਾ ਤਰਨ ਤਾਰਨ ਡਿਸਟ੍ਰਿਕਟ ਦਾ, ਜਿਹਨੂੰ ਤਰਨ ਤਾਰਨ ਡਿਸਟ੍ਰਿਕਟ ਮਿਲਿਆ Punjab Police Constable ਦੋ ਹਜ਼ਾਰ ਚੌਵੀ ਦੇ ਵਿੱਚ, ਤਾਂ ਉਹ ਵੀਡੀਓ ਨੀਚੇ ਕਮੈਂਟ ਕਰਿਓ ਅਤੇ ਜਿਹੜਾ ਜਾਂ ਫਿਰ ਆਪਾਂ ਨੂੰ ਟੈਲੀਗ੍ਰਾਮ ਦੇ ਉੱਤੇ ਪਰਸਨਲੀ ਮੈਸੇਜ ਕਰੋ ਤਾਂ ਕਿ ਆਪਾਂ ਉਹਦੇ ਨਾਲ ਬੱਚੇ ਨਾਲ ਗੱਲਬਾਤ ਕਰ ਸਕੀਏ ਅਤੇ ਜਿਹੜਾ ਹੈਗਾ ਤੁਹਾਡੇ ਤੱਕ ਸਹੀ ਇਨਫੋਰਮੇਸ਼ਨ ਦੇ ਸਕੀਏ। ਬਾਕੀ ਆਪਾਂ ਇੱਕ ਸਪੈਸ਼ਲ ਵੀਡੀਓ ਫੇਰ ਵੀ ਬਣਾਵਾਂਗੇ ਕਿ ਜੇ ਅਗਰ ਕਿਸੇ ਇਹਨਾਂ ਬੱਚਿਆਂ ਨੂੰ, ਤਰਨ ਤਾਰਨ ਵਾਲੇ ਬੱਚਿਆਂ ਦਾ ਮੈਡੀਕਲ ਇੰਨਾ ਲੇਟ ਹੋਇਆ ਤਾਂ ਉਸ ਚੀਜ਼ ਪਿੱਛੇ ਕੀ ਕਾਰਨ ਹੈ। ਪੰਜਾਬ ਸਰਕਾਰ ਨੂੰ ਚਾਹੀਦਾ ਕਿ ਦੋ ਹਜ਼ਾਰ ਚੌਵੀ ਵਾਲੇ ਬੱਚਿਆਂ ਦੀ ਜੁਆਇਨਿੰਗ ਕਰਵਾਈ ਜਾਵੇ। ਬੱਚੇ ਸਟ੍ਰੈਸ 'ਚ ਨੇ, ਬੱਚਿਆਂ ਦੀ ਮੈਂਟਲੀ ਪ੍ਰੈਸ਼ਰ ਬਹੁਤ ਆ। ਦੋ ਸਾਲ ਹੋ ਗਏ ਤੁਹਾਡੀ ਭਰਤੀ ਨੂੰ, ਤੁਸੀਂ ਨਵੰਬਰ ਦੋ ਹਜ਼ਾਰ ਜਨਵਰੀ ਫਰਵਰੀ ਦੇ ਵਿੱਚ ਦੋ ਹਜ਼ਾਰ ਚੌਵੀ ਦੇ ਵਿੱਚ ਨੋਟੀਫਿਕੇਸ਼ਨ ਆਊਟ ਕੀਤੀ, ਜੂਨ ਜੁਲਾਈ ਦੇ ਵਿੱਚ ਪੇਪਰ ਲਿਆ, ਠੀਕ ਹੈ। ਫਿਰ ਆ ਕੇ ਤੁਹਾਡਾ ਦਸੰਬਰ ਦੇ ਵਿੱਚ ਦਸੰਬਰ ਦੋ ਹਜ਼ਾਰ ਚੌਵੀ ਦੇ ਵਿੱਚ ਤੁਹਾਡਾ ਫਿਜ਼ੀਕਲ ਹੋਇਆ, ਫਿਰ ਆ ਕੇ ਫਰਵਰੀ ਦੋ ਹਜ਼ਾਰ ਪੱਚੀ ਦੇ ਵਿੱਚ ਤੁਹਾਡੀ ਡੀ ਵੀ ਹੋਈ, ਅਠਾਈ ਮਈ ਨੂੰ ਤੁਸੀਂ ਰਿਜ਼ਲਟ ਦਿੱਤਾ ਅਤੇ ਅਠਾਈ ਮਈ ਤੋਂ ਰਿਜ਼ਲਟ ਤੋਂ ਬਾਅਦ ਹਾਲੇ ਤੱਕ ਤੁਹਾਡੇ ਤੋਂ ਮੈਡੀਕਲ ਹਾਲੇ ਤੁਹਾਡੇ ਮੈਡੀਕਲ ਵੀ ਨਹੀਂ ਕਲੀਅਰ ਕਰਵਾਇਆ ਗਿਆ, ਠੀਕ ਹੈ। ਤਾਂ ਪੰਜਾਬ ਸਰਕਾਰ ਨੂੰ ਇਹ ਅਗਰ ਕੋਈ ਅਫੀਸ਼ੀਅਲ ਕੋਈ ਪਰਸਨ ਇਹ ਵੀਡੀਓ ਦੇਖ ਰਿਹਾ ਹੋਵੇ ਤਾਂ ਸਾਡੀ ਬੇਨਤੀ ਹੈ ਕਿ ਇਸ ਚੀਜ਼ ਨੂੰ ਉੱਪਰ ਤੱਕ ਪਹੁੰਚਾਇਆ ਜਾਵੇ ਕਿ ਪਰ ਦੋ ਸਾਲ ਹੋ ਗਏ ਭਰਤੀ ਆਈ ਨੂੰ, ਠੀਕ ਹੈ। ਇਹ ਇਸ ਵਾਰ ਜਿਹੜਾ ਹੈਗਾ ਮਤਲਬ ਕਿ ਦੋ ਸਾਲ ਹੋ ਜਾਣਗੇ ਭਰਤੀ ਨੂੰ, ਤੁਸੀਂ ਦੋ ਸਾਲਾਂ ਵਿੱਚ ਤੁਹਾਥੋਂ ਜਦੋਂ ਸਤਾਰਾਂ ਸੌ ਕੈਂਡੀਡੇਟ ਨਹੀਂ ਸਾਂਭਿਆ ਗਿਆ, ਤੁਸੀਂ ਹੋਰ ਕੀ ਕਰ ਸਕਦੇ ਹੋ?
ਠੀਕ ਹੈ। ਤੇ ਬਾਕੀ ਆਪਾਂ ਇਸ ਬਾਰੇ ਜਿਹੜੀ ਹੈਗੀ ਕੱਲ੍ਹ ਨੂੰ ਇੱਕ ਸਪੈਸ਼ਲ ਵੀਡੀਓ ਬਣਾ ਦਾਂਗੇ, ਕਿਉਂਕਿ ਹੁਣ ਜਿਹੜੇ ਬੱਚੇ ਨੇ ਉਹ ਕਮੈਂਟ ਕਰ ਰਹੇ ਨੇ ਕਿ ਹੁਣ ਜਿਹੜਾ ਉਹਨਾਂ ਨੇ ਪ੍ਰੋਟੈਸਟ ਕਰਨਾ, ਧਰਨਾ ਕਰਨਾ, ਤਾਂ ਕੀ ਪਲਾਨ ਹੋਊਗਾ ਅੱਗੇ, ਸਾਰਾ ਕੁਝ ਆਪਾਂ ਤੁਹਾਨੂੰ ਸਾਰੇ ਕੁਝ ਜਿਹੜੀ ਹੈਗੀ ਗਾਈਡੈਂਸ ਦਿੰਦੇ ਰਹਾਂਗੇ, ਠੀਕ ਹੈ। ਸਰ, ਜਿਵੇਂ ਤੁਸੀਂ ਕਿਹਾ ਕਿ ਆਧਾਰ ਕਾਰਡ ਨਵਾਂ ਬਣਵਾਇਆ ਤੇ ਫੋਟੋ ਬਦਲੀ, ਐਫੀਡੇਵਿਟ ਬਣਾਉਣਾ ਪਊਗਾ। ਇਹ ਦੇਖੋ, ਮੈਂ ਤੁਹਾਨੂੰ ਮਤਲਬ ਡਾਇਰੈਕਟ ਨਹੀਂ ਕਿਹਾ ਸੀ ਕਿ ਐਫੀਡੇਵਿਟ ਬਣਾਉਣਾ ਪਊਗਾ। ਅਗਰ ਤੁਸੀਂ ਆਧਾਰ ਕਾਰਡ ਅਪਡੇਟ ਕਰਵਾਇਆ, ਉਹ 'ਚ ਫੋਟੋ ਚੇਂਜ ਹੋ ਗਈ, ਉਹ ਤੁਹਾਡੀ ਇੱਛਾ ਹੈ ਕਿ ਆਧਾਰ ਕਾਰਡ ਅਪਡੇਟ ਕਰਵਾਉਣ ਤੋਂ ਬਾਅਦ, ਫੋਟੋ ਅਪਡੇਟ ਕਰਵਾਉਣ ਤੋਂ ਬਾਅਦ ਐਫੀਡੇਵਿਟ ਕਰਵਾਉਣਾ ਜਾਂ ਨਾ। ਤੁਸੀਂ ਨਾ ਕਰਵਾਓ ਐਫੀਡੇਵਿਟ, ਕੋਈ ਇਸ਼ੂ ਨਹੀਂ ਹੈਗਾ, ਇਕੱਲੀ ਸਿਰਫ ਫੋਟੋ ਲਈ, ਠੀਕ ਹੈ। ਅਗਰ ਤੁਹਾਡਾ ਆਧਾਰ ਕਾਰਡ ਖੋ ਗਿਆ, ਤੁਸੀਂ ਤਾਂ ਨਵਾਂ ਕਢਵਾਇਆ ਤਾਂ ਤੁਹਾਨੂੰ ਤੇ ਉਹ ਤੋਂ ਫੋਟੋ ਵੀ ਚੇਂਜ ਕਰਵਾ ਲਈ ਅਗਰ ਖੋਣ ਤੇ, ਮਤਲਬ ਕਿ ਅਗਰ ਤੁਹਾਡੇ ਕੋਲ ਪੁਰਾਣਾ ਹੈ ਤਾਂ ਤੁਸੀਂ ਪੁਰਾਣਾ ਦਿਖਾ ਦਿਓ, ਉੱਥੇ ਕੋਈ ਚੱਕਰ ਨਹੀਂ। ਪਰ ਤੁਹਾਡੇ ਕੋਲ ਪੁਰਾਣਾ ਸੀ, ਉਹਦੇ ਫੋਟੋ ਵੀ ਹੋਰ ਸੀ, ਤੁਸੀਂ ਇੱਕ ਅਪਡੇਟ ਵੀ ਕਰਵਾ ਲਿਆ ਤੇ ਤੁਹਾਡੇ ਕੋਲ ਪੁਰਾਣਾ ਵੀ ਨਹੀਂ, ਤਾਂ ਤੁਸੀਂ ਐਫੀਡੇਵਿਟ ਕਰਵਾ ਲਿਓ, ਠੀਕ ਹੈ। ਸਰ, ਮੈਂ ਵੀ ਨਵਾਂ ਬਣਵਾਇਆ ਤੇ ਫੋਟੋ ਬਦਲੀ ਹੈ, ਅੱਛਾ, ਪਰ ਮੇਰੇ ਕੋਲ ਪੁਰਾਣਾ ਵੀ ਹੈਗਾ ਪੋਸਟ ਅਪਲਾਈ। ਬਸ ਤੁਸੀਂ ਅਗਰ ਤੁਹਾਡੇ ਕੋਲ ਪੁਰਾਣਾ ਤਾਂ ਤੁਸੀਂ ਪੁਰਾਣਾ ਨਾਲ ਲੈ ਜਾਓ, ਠੀਕ ਹੈ, ਤੁਹਾਨੂੰ ਐਫੀਡੇਵਿਟ ਦੀ ਕੋਈ ਲੋੜ ਨਹੀਂ ਹੈਗੀ, ਤੇ ਤੁਸੀਂ ਨਵਾਂ ਵੀ ਨਾਲ ਲੈ ਜਾਓ। ਅਗਰ ਤੁਹਾਡਾ, ਮੈਂ ਜਿਸ ਤਰੀਕੇ ਨਾਲ ਇਹ ਬੱਚੇ ਦਾ ਕਮੈਂਟ ਸੀ, ਅਗਰ ਤੁਹਾਡਾ ਆਨਲਾਈਨ ਚੈੱਕ ਹੋਇਆ ਤਾਂ ਤੁਸੀਂ ਉਹਨਾਂ ਨੂੰ ਦਿਖਾ ਦਿਓ ਕਿ ਹਾਂ ਨਵਾਂ ਵੀ ਹੈ, ਠੀਕ ਹੈ। ਤੇ ਬਾਕੀ ਇਹ ਮਾਈਨਰ ਜਿਹੀ ਅਪਡੇਟ ਹੈ, ਇਸ ਨੂੰ ਉੱਥੇ ਤੁਹਾਡਾ ਹੈਗਾ ਹੈਗਾ ਰਫ ਪੇਜ ਤੁਹਾਨੂੰ ਦੇਣਗੇ, ਉਸ ਦੇ ਉੱਤੇ ਲਿਖਿਆ ਦਿੱਤੇ ਲਿਖਿਆ ਲਿਆ ਲਿਆ ਜਾਊਗਾ, ਠੀਕ ਹੈ, ਕਿ ਜਿਹੜਾ ਹੈਗਾ ਮੈਂ ਆਧਾਰ ਕਾਰਡ ਅਪਡੇਟ ਕਰਵਾਇਆ, ਫੋਟੋ ਅਪਡੇਟ ਕਰਵਾਈ। ਹੋਰ ਕੋਈ ਇਸ਼ੂ ਨਹੀਂ, ਇਸ ਚੀਜ਼ ਲਈ ਐਫੀਡੇਵਿਟ ਨਾ ਕਰਵਾਓ, ਕੋਈ ਵੀ ਨਾ ਕਰਵਾਓ ਅਗਰ ਤੁਸੀਂ ਫੋਟੋ ਅਪਡੇਟ ਕਰਵਾਈ ਆ। Punjab Police ਦੋ ਹਜ਼ਾਰ ਚੌਵੀ ਵਾਲਿਆਂ ਦੀ ਜੁਆਇਨਿੰਗ ਦਾ ਪ੍ਰੋਸੈਸ ਇਹ ਦੇਖੋ ਮੈਂ ਦੱਸ ਚੁੱਕਿਆ, ਬਾਕੀ ਮੈਂ ਕੱਲ੍ਹ ਨੂੰ ਇਸ ਚੀਜ਼ ਤੇ ਸਪੈਸ਼ਲ ਵੀਡੀਓ ਬਣਾ ਦੂੰਗਾ। ਵੈਸੇ ਕੱਲ੍ਹ ਸੋਮਵਾਰ ਹੈ, ਸੋਮਵਾਰ ਤੇ ਵੀਰਵਾਰ ਨੂੰ ਜਿਹੜਾ ਹੈਗਾ ਤਾਂ ਮਤਲਬ ਕਿ ਮੈਡੀਕਲ ਹੁੰਦਾ, ਤੇ ਹੋ ਸਕਦਾ ਕੱਲ੍ਹ ਨੂੰ ਤਰਨ ਤਾਰਨ ਵਾਲੇ ਜਿਹੜੇ ਡਿਸਟ੍ਰਿਕਟ ਵਾਲੇ ਬੱਚੇ ਨੇ ਉਹਨਾਂ ਸਾਰਿਆਂ ਦਾ ਮੈਡੀਕਲ ਹੋ ਜੇ ਤੇ ਤੁਹਾਡੀ ਜੁਆਇਨਿੰਗ ਦੀ ਕੋਈ ਅਪਡੇਟ ਇੱਕ ਅੱਧੇ ਦਿਨ ਦੇ ਵਿੱਚ ਆ ਜੇ, ਠੀਕ ਹੈ। ਇਹ ਫੇਰ ਦੋ ਹਜ਼ਾਰ ਚੌਵੀ ਵਾਲਾ ਮੈਂ ਤੁਹਾਨੂੰ ਦੱਸ ਹੀ ਦਿੱਤਾ, ਠੀਕ ਹੈ, ਇਹਦੇ ਬਾਰੇ ਆਪਾਂ ਤੁਹਾਨੂੰ ਕੱਲ੍ਹ ਨੂੰ ਸਾਰੀ ਇਨਫੋਰਮੇਸ਼ਨ ਦੇ ਦਾਂਗੇ। ਨੈਕਸਟ ਕਮੈਂਟ ਆ, "Sir, I belongs to E W S category male," ਅੱਛਾ, "and my E W S issued ਇੱਕ ਜੁਲਾਈ ਦੋ ਹਜ਼ਾਰ ਚੌਵੀ ਵਿੱਚ, valid for ਚੌਵੀ ਪੱਚੀ। It depicts that from ਤੇਈ ਚੌਵੀ family income does not cross eight lakh et cetera. Sir, ਮੇਰਾ ਡਾਊਟ ਆ ਕਿ ਆਹੀ ਸਰਟੀਫਿਕੇਟ ਹੀ ਲੱਗਣਾ?" ਦੇਖੋ, ਜਿਹੜਾ ਤੁਸੀਂ ਮਤਲਬ ਕਿ ਨਾਲ ਅਪਲਾਈ ਕਰਿਆ ਸੀਗਾ, ਠੀਕ ਹੈ, ਕੋਈ ਵੀ ਫੋਰਮ ਫਿਲ ਕਰਨ ਵੇਲੇ ਮੈਂ ਤੁਹਾਨੂੰ ਸਾਰਿਆਂ ਨੂੰ ਇਹੀ ਜਿਹੜੀ ਹੈਗੀ ਇਨਫੋਰਮੇਸ਼ਨ ਦੇਣਾ ਚਾਹੁੰਦਾ, ਅਗਰ ਤੁਸੀਂ ਕੋਈ ਸਲਿੱਪ ਅਪਲੋਡ ਕਰੀ ਹੈ ਨਾ, ਤਾਂ ਤੁਸੀਂ ਸਲਿੱਪ ਹੀ ਨਾਲ ਲਾ ਕੇ ਸਲਿੱਪ ਨਾਲ ਲੈ ਕੇ ਜਾਣੀ ਹੈ, ਚਾਹੇ ਤੁਹਾਡੇ ਕੋਲ ਓਰੀਜਨਲ ਸਰਟੀਫਿਕੇਟ ਤੁਹਾਡਾ ਆ ਚੁੱਕਿਆ ਹੋਵੇ, ਠੀਕ ਹੈ। ਤੇ ਵੈਸੇ ਚਲੋ ਆਪਾਂ ਮੰਨਦੇ ਹਾਂ ਕਿ ਹੁਣ ਜਿਵੇਂ ਪਿੱਛੇ ਇੱਕ ਕਮੈਂਟ ਸੀ ਕਿ ਉਹਦਾ ਜਿਹੜੀ ਹੈਗੀ ਸਲਿੱਪ ਅਪਲੋਡ ਕਰੀ ਹੋਈ ਸੀ ਤੇ ਮਤਲਬ ਕਿ ਹੁਣ ਤੁਹਾਡੇ ਕੋਲੇ ਜਿਹੜਾ ਹੈਗਾ ਸਰਟੀਫਿਕੇਟ ਆ ਗਿਆ, ਉਹ ਇਸ਼ੂ ਕੋਈ ਵੀ ਨਹੀਂ ਉਸ ਚੀਜ਼ ਦਾ, ਠੀਕ ਹੈ। ਉੱਥੇ ਤੋਂ ਤੁਹਾਥੋਂ ਲਿਖਿਆ ਲਿਆ ਜਾਊਗਾ ਕਿ ਹਾਂ ਉਦੋਂ ਸਰਟੀਫਿਕੇਟ ਨਹੀਂ ਆਇਆ ਸੀ, ਤਾਂ ਕਰਕੇ ਜਿਹੜਾ ਹੈਗਾ ਬਾਈ ਸਲਿੱਪ ਮੈਂ ਇਹ ਅਪਲਾਈ ਕਰਤੀ ਸੀ। ਪਰ ਜਿਹੜਾ ਵੀ ਤੁਸੀਂ ਸਰਟੀਫਿਕੇਟ ਨਾਲ ਲਗਾਇਆ, ਉਹ ਤਾਂ ਤੁਸੀਂ ਨਾਲ ਲੈ ਕੇ ਜਾਣਾ ਸੌ ਪਰਸੈਂਟ। ਉਹਦੇ ਬਿਨਾਂ ਤਾਂ ਤੁਸੀਂ ਡੀਵੀ ਲਈ ਮਤਲਬ ਕਿ ਡੀਵੀ ਲਈ ਜਾਣਾ ਹੀ ਨਹੀਂ ਹੈਗਾ, ਠੀਕ ਹੈ। ਆਪਦੇ ਘਰੋਂ ਨਹੀਂ ਤੁਰਨਾ ਅਗਰ ਤੁਹਾਡੇ ਕੋਲ ਕੋਈ ਸਰਟੀਫਿਕੇਟ ਨਹੀਂ ਹੈਗਾ, ਠੀਕ ਹੈ। ਤੇ ਬਾਕੀ ਜੇ ਤੁਸੀਂ ਕੋਈ ਕਿਸੇ ਨੇ ਵੀ ਬੱਚੇ ਨੇ ਨਵਾਂ ਸਰਟੀਫਿਕੇਟ ਬਣਾਇਆ ਹੋਇਆ, ਨਵਾਂ ਕੋਈ ਅਪਡੇਟ ਕਰਵਾਈ, ਉਹਨੂੰ ਤੁਸੀਂ ਨਾਲ ਲੈ ਜਾਓ, ਪਰ ਜਿਹੜਾ ਤੁਸੀਂ ਅਪਲਾਈ ਕਰਿਆ ਉਹ ਤੁਹਾਨੂੰ ਨਾਲ ਚਾਹੀਦਾ ਸਰਟੀਫਿਕੇਟ, ਠੀਕ ਹੈ ਤੁਹਾਡੇ।
ਨੈਕਸਟ ਕਮੈਂਟ ਆ, ਸਰ Punjab police constable ਦੋ ਹਜ਼ਾਰ ਪੱਚੀ ਦੀ ਡੀਵੀ ਲਈ ਆਹੀ ਡਾਕੂਮੈਂਟ ਜ਼ਰੂਰੀ, ਆਧਾਰ card, PAN card, E W S, ਠੀਕ ਹੈ, ਰੈਜ਼ੀਡੈਂਸ ਪਲੱਸ ਟੂ, ਹਾਂ, ਤੇ ਇੱਕ ਟੈਂਥ ਦਾ ਟੈਂਥ ਪਲੱਸ ਟੂ ਆ ਗਿਆ, ਠੀਕ ਹੈ। ਤੁਹਾਡੇ ਜਿਹੜੇ ਜਿਹੜੇ ਵੀ ਤੁਸੀਂ ਪ੍ਰੂਫ ਨਾਲ ਲਗਾਏ ਨੇ, ਜਿਹੜੇ ਜਿਹੜੇ ਸਰਟੀਫਿਕੇਟਸ ਤੁਸੀਂ ਨਾਲ ਲਗਾਏ ਨੇ, ਸਿਰਫ ਉਹੀ ਸਰਟੀਫਿਕੇਟਸ ਚਾਹੀਦੇ ਆ। ਅਗਰ ਤੁਸੀਂ ਕੋਈ ਉਸ ਕੈਟਾਗਰੀ ਚੋਂ ਤਾਂ ਕੈਟਾਗਰੀ ਸਰਟੀਫਿਕੇਟ, ਕਿਸੇ ਐਕਸ ਸਰਵਿਸਮੈਨ ਵੀਰ ਨੇ ਤਾਂ ਉਹਨਾਂ ਲਈ ਉਹ ਐਕਸ ਸਰਵਿਸਮੈਨ ਵੀ ਵਾਲੇ ਜਿਹੜੇ ਹੈਗੇ ਸਰਟੀਫਿਕੇਟ, ਠੀਕ ਹੈ। ਸਰ ਅਦਰ ਸਟੇਟ ਫੀਮੇਲ ਨੂੰ ਰੈਜ਼ੀਡੈਂਸ ਸਰਟੀਫਿਕੇਟ ਕਿਵੇਂ? ਦੇਖੋ, ਇਹ ਜਿਹੜੇ ਹੈਗਾ ਤੁਹਾਡੇ ਕਚਹਿਰੀਆਂ 'ਚ ਜਾ ਕੇ, ਤੁਹਾਡੇ ਨੇੜੇ ਤੇੜੇ ਜਿਹੜੀ ਵੀ ਤੁਹਾਨੂੰ ਤਹਿਸੀਲ ਲੱਗਦੀ, ਕਚਹਿਰੀਆਂ ਲੱਗਦੀਆਂ ਨੇ, ਸਬ ਤਹਿਸੀਲ, ਉੱਥੇ ਜਾ ਕੇ ਪਤਾ ਕਰੋ। ਉੱਥੇ ਜਾਂ ਕਿਸੇ ਕੈਫੇ ਵਾਲੇ ਨੂੰ ਪਤਾ ਕਰੋ, ਤਾਂ ਉੱਥੇ ਜਾ ਕੇ ਜਿਹੜਾ ਹੈਗਾ ਤੁਹਾਨੂੰ ਸਾਰੇ ਪ੍ਰੋਸੀਜਰ ਦਾ ਪਤਾ ਲੱਗ ਜੂ, ਠੀਕ ਹੈ। ਸਰ Punjab police ਡੀਵੀ ਲਈ ਦੋ ਹਜ਼ਾਰ ਇੱਕੀ ਵਾਲਾ ਰੈਜ਼ੀਡੈਂਸ ਚੱਲ ਜੂ? ਰੈਜ਼ੀਡੈਂਸ ਤਿੰਨ ਤੋਂ ਚਾਰ ਸਾਲ ਪੁਰਾਣਾ ਚੱਲ ਜਾਂਦਾ ਹੁੰਦਾ, ਠੀਕ ਹੈ। ਕੋਈ ਇਨਕਮ ਸਰਟੀਫਿਕੇਟ ਹੋ ਗਿਆ ਜਾਂ ਕਿਸੇ ਪ੍ਰਕਾਰ ਦਾ ਹੋਰ ਸਰਟੀਫਿਕੇਟ ਹੋ ਗਿਆ, ਉਹ ਜ਼ਿਆਦਾ ਮਤਲਬ ਕਿ ਲੇਟੈਸਟ ਚਾਹੀਦਾ। ਰੈਜ਼ੀਡੈਂਸ ਅਗਰ ਦੋ ਹਜ਼ਾਰ ਇੱਕੀ ਵਾਲਾ ਬਣਿਆ ਹੋਇਆ ਤਾਂ ਕੋਈ ਇਸ਼ੂ ਨਹੀਂ ਹੈਗਾ, ਚੱਲ ਜੂਗਾ, ਠੀਕ ਹੈ। Punjab police ਦੋ ਹਜ਼ਾਰ ਚੌਵੀ ਦੀ ਜੁਆਇਨਿੰਗ ਦਾ ਪ੍ਰੋਸੈਸ, ਇਹ ਦੇਖੋ, ਮੈਂ ਤੁਹਾਨੂੰ ਪਹਿਲਾਂ ਜਿਹੜਾ ਹੈਗਾ ਤਿੰਨ ਚਾਰ ਡਾਊਟ ਆ ਚੁੱਕੇ ਨੇ, ਇਹ ਮੈਂ ਤੁਹਾਨੂੰ ਕਲੀਅਰ ਕਰਤੇ। ਬਾਕੀ ਆਪਾਂ ਕੱਲ੍ਹ ਨੂੰ ਸਪੈਸ਼ਲ ਇੱਕ ਤੁਹਾਡੇ ਬੱਚਿਆਂ ਦੇ ਫੇਵਰ 'ਚ ਇੱਕ ਵੀਡੀਓ ਬਣਾ ਦਾਂਗੇ। ਆਪਾਂ ਪੰਜਾਬ ਸਰਕਾਰ ਨੂੰ ਵੀਡੀਓ ਥਰੂ ਬੇਨਤੀ ਕਰਕੇ ਦੇਖਾਂਗੇ, ਅਗਰ ਤੁਹਾਡੇ ਸਾਥ ਨਾਲ ਕੋਈ ਆਪਾਂ ਜਾਂ ਕਿਸੇ ਤਰੀ ਤਰੀਕੇ ਦਾ ਟਵਿੱਟਰ ਕੈਂਪੇਨ ਚਲਾ ਲਾਂਗੇ, ਠੀਕ ਹੈ, ਤਾਂ ਆਪਾਂ ਦੇਖਾਂਗੇ ਕਿ ਕੀ ਬਣ ਸਕਦਾ ਆਪਣਾ, ਕੀ ਨਹੀਂ। ਤੇ ਨੈਕਸਟ ਕਮੈਂਟ ਆ, ਸਰ ਮੈਂ ਕਾਸਟ ਸਰਟੀਫਿਕੇਟ ਅਪਡੇਟ ਕਰਾ ਲਿਆ, ਪੁਰਾਣਾ ਹੁਣ ਨਹੀਂ ਹੈ ਮੇਰੇ ਕੋਲ। ਅਪਡੇਟ ਪਹਿਲਾਂ ਕਾਸਟ ਵਾਲਮੀਕ ਲਿਖਿਆ ਸੀ, ਅਪਡੇਟ ਤੋਂ ਬਾਅਦ ਵਾਲਮੀਕੀ ਹੈ। ਕੋਈ ਨਹੀਂ ਜੀ, ਇਹ ਦੇਖੋ, ਇਸ ਦੀ ਕੋਈ ਪ੍ਰੋਬਲਮ ਨਹੀਂ। ਬਸ ਤੁਸੀਂ ਇੱਕ ਐਫੀਡੇਵਿਟ ਇਸ ਚੀਜ਼ ਲਈ ਤੁਸੀਂ ਜ਼ਰੂਰ ਬਣਾਇਓ ਕਿ ਜਿਹੜਾ ਮੇਰਾ ਪੁਰਾਣਾ ਸਰਟੀਫਿਕੇਟ ਖੋ ਗਿਆ ਸੀ ਅਤੇ ਮੈਂ ਨਵਾਂ ਸਰਟੀਫਿਕੇਟ ਬਣਵਾ ਲਿਆ, ਠੀਕ ਹੈ। ਬਾਕੀ ਇੱਥੇ ਬਾਲਮੀਕ ਲਿਖਿਆ ਤੇ ਇੱਥੇ ਬਾਲਮੀਕੀ, ਇਹਦਾ ਕੋਈ ਇਸ਼ੂ ਨਹੀਂ ਹੈਗਾ। ਬਸ ਐਫੀਡੇਵਿਟ ਤੁਹਾਨੂੰ ਹੁਣ ਜਿਹੜਾ ਹੈਗਾ ਇਹ ਬਣਵਾਉਣਾ ਪਊਗਾ ਕਿ ਜਿਹੜਾ ਮੇਰਾ ਮੈਂ ਅਪਲੋਡ ਕਰ ਕੀਤਾ ਸੀਗਾ, ਉਸ ਸਮੇਂ ਮੇਰਾ ਉਹ ਸਰਟੀਫਿਕੇਟ ਲੋਸਟ ਹੋ ਗਿਆ ਅਤੇ ਹੁਣ ਮੈਂ ਨਵਾਂ ਬਣਵਾਇਆ, ਠੀਕ ਹੈ। ਨੈਕਸਟ ਕਮੈਂਟ, ਬਹੁਤ ਬਹੁਤ ਧੰਨਵਾਦ ਸਰ, ਬਹੁਤ ਬਹੁਤ ਧੰਨਵਾਦ ਜੀ ਸਾਨੂੰ ਕਰੈਕਟ ਇਨਫੋਰਮੇਸ਼ਨ ਦੇਣ ਲਈ। ਸਰ ਪੀਪੀ ਦੋ ਹਜ਼ਾਰ ਪੱਚੀ ਵਾਸਤੇ ਡੀਵੀ ਦੀ ਲਿਸਟ ਬਣਾਓ, ਆਲ ਕੈਟਾਗਰੀਜ਼ ਲਈ ਕਿੰਨੇ ਨੰਬਰ ਵਾਲੇ ਵਾਲਿਆਂ ਨੂੰ ਡੀਵੀ ਲਈ ਬੁਲਾ ਸਕਦੇ ਆ? ਦੇਖੋ, ਸਭ ਤੋਂ ਪਹਿਲਾਂ ਤਾਂ ਤੁਹਾਡਾ ਵੀ ਮਤਲਬ ਕਿ ਬਹੁਤ ਬਹੁਤ ਧੰਨਵਾਦ, ਤੁਸੀਂ ਆਪਣੇ ਚੈਨਲ ਨੂੰ ਇੰਨਾ ਪਿਆਰ ਦਿੰਦੇ ਹੋ। ਤੁਹਾਡੇ ਸਾਰੇ ਬੱਚਿਆਂ ਦੇ ਸਹਿਯੋਗ ਨਾਲ ਜਿਹੜੀ ਹੈਗੀ ਮੈਂ ਤੁਹਾਨੂੰ ਕਰੈਕਟ ਇਨਫੋਰਮੇਸ਼ਨ ਦੇ ਪਾਉਣਾ। ਅਤੇ ਬਾਕੀ ਜਿਹੜੀ ਤੁਸੀਂ ਇਨਫੋਰਮੇਸ਼ਨ ਆਈ ਗੱਲ ਕਰੀ ਆ, ਅੱਜ ਤੱਕ ਆਪਾਂ ਜਿੰਨੀਆਂ ਵੀ ਵੀਡੀਓਜ਼ ਅਪਲੋਡ ਕਰੀਆਂ ਨੇ, ਪਹਿਲਾਂ ਆਪਾਂ ਵਿੱਚ ਦੀ ਕਲਾਸਾਂ ਵੀ ਲਾਉਂਦੇ ਰਹੇ ਹਾਂ, ਠੀਕ ਆ, ਉਹ ਆਪਣੇ ਚੈਨਲ 'ਤੇ, ਅਤੇ ਕਲਾਸਾਂ ਵੀ ਬਸ ਆਪਾਂ ਕੁਝ ਦਿਨਾਂ ਦੇ ਵਿੱਚ ਜਿਹੜੀ ਹੈਗੀ ਕੰਟੀਨਿਊਸ ਕਰ ਲਾਂਗੇ। ਮੈਂ ਥੋੜ੍ਹਾ ਜਿਹਾ ਬਿਜੀ ਹੋਣ ਕਰਕੇ ਤੁਹਾਨੂੰ ਸਿਰਫ ਇਨਫੋਰਮੇਸ਼ਨ ਵਾਲੀਆਂ ਵੀਡੀਓਜ਼ ਦੀ ਦੇਰ ਪਾ ਰਿਹਾ ਸੀ, ਕਿਉਂਕਿ ਕਲਾਸਿਸ ਬਣਾਉਣ 'ਤੇ ਉਹਨਾਂ ਨੂੰ ਜਿਹੜਾ ਹੈਗਾ ਮਤਲਬ ਕਿ ਮੈਨੇਜ ਕਰਨ 'ਤੇ ਥੋੜ੍ਹਾ ਟਾਈਮ ਲੱਗ ਜਾਂਦਾ। ਬਸ ਆਪਾਂ ਇੱਕ ਦੋ ਦਿਨਾਂ ਦੇ ਵਿੱਚ ਕਲਾਸਾਂ ਆਪਣੀ ਪੋਲਿਟੀ ਚੱਲ ਰਹੀ ਸੀ, ਆਪਾਂ ਉਹ ਵੀ ਜਿਹੜਾ ਹੈਗਾ ਮਤਲਬ ਕਿ ਰੀਸਟਾਰਟ ਕਰ ਲਾਂਗੇ। ਜਿਹੜੇ ਬੱਚੇ ਦੋ ਹਜ਼ਾਰ ਛੱਬੀ ਲਈ ਤਿਆਰੀ ਕਰ ਰਹੇ ਨੇ, ਉਹਨਾਂ ਉਹ ਜਿਹੜੇ ਹੈਗੇ ਪੋਲਿਟੀ ਤੇ ਪੰਜਾਬ ਜੀ ਕੇ ਆਪਣੇ ਚੈਨਲ ਤੋਂ ਕਰ ਸਕਦੇ ਆ, ਅਤੇ ਉਹਨਾਂ ਦੇ ਇੱਥੋਂ ਪੰਜਾਬ ਜੀ ਕੇ ਜਾਂ ਪੋਲਿਟੀ ਕਰਨੀ ਇਨਫ ਹੈ, ਠੀਕ ਹੈ, ਹੋਰ ਕਿਤੋਂ ਤੁਹਾਨੂੰ ਕੋਈ ਕਰਨ ਦੀ ਲੋੜ ਨਹੀਂ। ਅਤੇ ਬਾਕੀ ਜਿਹੜੀ ਤੁਸੀਂ ਗੱਲ ਕਰੀ ਹੈ ਕਿ ਦੋ ਹਜ਼ਾਰ ਪੱਚੀ ਦੀ ਡੀ ਵੀ ਦੀ, ਇਹਦੇ ਲਈ ਮੈਂ ਇੱਕ ਸਪੈਸ਼ਲ ਕੱਟ ਆਫ the video ਤਿਆਰ ਕਰਕੇ ਤੁਹਾਨੂੰ ਇੱਕ ਦੋ ਦਿਨਾਂ ਦੇ ਵਿੱਚ ਜਿਹੜਾ ਹੈਗਾ, ਮਤਲਬ ਮੈਂ ਪਹਿਲਾਂ ਡਾਟਾ ਐਨਾਲਾਈਜ਼ ਕਰਿਆ ਹੋਇਆ ਸੀਗਾ ਅਤੇ ਉਹਨਾਂ ਦੇ ਆਧਾਰ 'ਤੇ ਹੀ ਮੈਂ ਜਿਹੜੀ ਹੈਗੀ ਦੁਬਾਰਾ ਵੀਡੀਓ ਅਪਲੋਡ ਕਰ ਦੂੰਗਾ ਅਤੇ ਤੁਸੀਂ ਉਹ ਦੇਖ ਲਿਓ ਕਿ ਕਿੰਨੀ ਕੁ ਜਿਹੜੀ ਹੈਗੀ ਕੱਟ ਆਫ ਕਿਸੇ ਕੈਟਾਗਰੀ ਦੀ ਜਾ ਸਕਦੀ ਆ, ਠੀਕ ਹੈ। ਸਰ, ਈ ਡਬਲਯੂ ਐਸ ਵਾਲਿਆਂ ਨੂੰ ਵੀ ਰੈਜ਼ੀਡੈਂਸ ਸਰਟੀਫਿਕੇਟ ਦੀ ਜ਼ਰੂਰਤ ਹੈ ਡੀ ਵੀ ਲਈ? ਵੈਸੇ ਮੈਂ ਅਪਲੋਡ ਨਹੀਂ ਕੀਤਾ। ਅਗਰ ਤੁਸੀਂ ਅਪਲੋਡ ਨਹੀਂ ਕੀਤਾ ਤਾਂ ਕੋਈ ਚੱਕਰ ਨਹੀਂ, ਕਿਉਂਕਿ ਤੁਹਾਡੇ ਕੋਲ ਜਿਹੜਾ ਹੈਗਾ ਈ ਡਬਲਯੂ ਐਸ ਦਾ ਸਰਟੀਫਿਕੇਟ ਹੈਗਾ। ਪਰ ਅਗਰ ਤੁਸੀਂ ਬਣਵਾਉਣਾ ਚਾਹੁੰਦੇ ਹੋ ਤਾਂ ਕਿਰਪਾ ਕਰਕੇ ਬਣਵਾ ਲਓ, ਹਾਲੇ ਤੁਹਾਡੇ ਕੋਲ ਟਾਈਮ ਹੈ ਦਸ ਤੋਂ ਪੰਦਰਾਂ ਦਿਨਾਂ ਦਾ, ਕਿਉਂਕਿ ਤੁਹਾਡੀ ਡੀ ਵੀ ਦਸ ਤੋਂ ਪੰਦਰਾਂ ਦਿਨ, ਹਾਲੇ ਮੈਂ ਗਾਰੰਟੀ ਨਾਲ ਕਹਿ ਸਕਦਾ ਕਿ ਦਸ ਤੋਂ ਪੰਦਰਾਂ ਦਿਨ ਤੁਹਾਡੀ ਡੀ ਵੀ ਦਾ ਕੋਈ ਅਪਡੇਟ ਨਹੀਂ ਆਊਗੀ, ਠੀਕ ਹੈ। ਅਗਰ ਅਪਡੇਟ ਆਈ ਵੀ ਤਾਂ ਤੁਹਾਨੂੰ ਡੀ ਵੀ ਦੀ ਅਪਡੇਟ ਆਉਣ ਤੋਂ ਬਾਅਦ ਇੱਕ ਵੀਕ ਮਿਲੂਗਾ। ਇੱਕ ਵੀਕ ਤੋਂ ਬਾਅਦ ਜਿਹੜੇ ਹੈਗੇ ਤੁਹਾਡੇ ਮਤਲਬ ਕਿ ਡੇਟ ਸ਼ੀਟ ਆਊਗੀ ਡੀ ਵੀ ਲਈ, ਕਿ ਇਸ ਦਿਨ ਇੰਨੇ ਕੈਂਡੀਡੇਟਸ ਦੀ ਡੀ ਵੀ ਹੈ, ਇੱਕ ਤਰੀਕ ਨੂੰ ਇੰਨੇ ਦੀ, ਦੋ ਤਰੀਕ ਨੂੰ ਇੰਨੇ ਦੀ, ਤਿੰਨ ਤਰੀਕ ਨੂੰ ਇੰਨੇ ਦੀ, ਠੀਕ ਹੈ। ਸਰ, ਅਗਰ ਮੈਡੀਕਲ ਤੋਂ ਪਹਿਲੇ ਫੀਵਰ ਹੋਣ ਕਰਕੇ ਕੋਈ ਮੈਡੀਸਨ ਲੈਣੀ ਪੈ ਜਾਵੇ ਤਾਂ ਮੈਡੀਕਲ ਦੀ ਡੋਪ ਟੈਸਟ 'ਚ? ਦੇਖੋ, ਜਿਹੜਾ ਇਹ ਡੋਪ ਟੈਸਟ ਵਾਲੀ ਚੀਜ਼ ਹੈ ਨਾ, ਮੈਂ ਤੁਹਾਨੂੰ ਦੱਸ ਦੇਣਾ ਚਾਹੁੰਦਾ ਕਿ ਡੋਪ ਟੈਸਟ ਕਰਨ ਸਮੇਂ ਦਸ ਤੋਂ ਬਾਰਾਂ ਇਹੋ ਜਿਹੇ ਮਤਲਬ ਕਿ ਸਬਸਟਾਂਸ ਨੇ ਜਿਨ੍ਹਾਂ ਨੂੰ ਮੈਜ਼ਰ ਕਰਿਆ ਜਾਂਦਾ, ਜਿਨ੍ਹਾਂ ਨੂੰ ਮਤਲਬ ਕਿ ਚੈੱਕ ਕਰਿਆ ਜਾਂਦਾ, ਠੀਕ ਹੈ। ਉਹਨਾਂ ਦੀ ਮੈਂ ਜਿਹੜੀ ਹੈਗੀ ਲਿਸਟ ਪਹਿਲਾਂ ਦੋ ਹਜ਼ਾਰ ਚੌਵੀ ਵਾਲੇ ਕੈਂਡੀਡੇਟਸ ਦਾ ਜਦੋਂ ਮੈਡੀਕਲ ਹੋਇਆ ਸੀ, ਉਹਨਾਂ 'ਚ ਲਿਸਟ ਦਿਖਾਤੀ ਸੀਗੀ ਕਿ ਕਿਹੜੇ ਕਿਹੜੇ ਜਿਹੜੇ ਹੈਗੇ ਮਤਲਬ ਕਿ ਪਦਾਰਥ ਨੇ ਜਿਹੜੇ ਡੋਪ ਟੈਸਟ ਦੇ ਵਿੱਚ ਆਉਂਦੇ ਨੇ, ਕਿਹੜੇ ਕਿਹੜੇ ਮਤਲਬ ਡਰੱਗਸ ਆ ਗਏ ਜਾਂ ਕਿਸੇ ਪ੍ਰਕਾਰ ਦੀ ਮੈਡੀਸਨ ਆ ਗਈ, ਉਹ ਮੈਂ ਸਾਰਾ ਕੁਛ ਦੱਸਿਆ ਹੋਇਆ, ਤੁਸੀਂ ਉਹ ਮੈਡੀਕਲ ਵਾਲੀ ਵੀਡੀਓ ਦੇਖ ਸਕਦੇ ਹੋ। ਬਾਕੀ ਅਗਰ ਤੁਸੀਂ ਮੈਡੀਕਲ ਕੋਈ ਸਿਰ ਦਰਦ ਦੀ ਗੋਲੀ ਲੈ ਲਈ, ਕਿਰਪਾ ਕਰਕੇ ਇਸ ਤਾਂ, ਕਿਉਂਕਿ ਹਰ ਇੱਕ ਪ੍ਰਕਾਰ ਦੀ ਜਿਹੜੀ ਵੀ ਆਪਾਂ ਅੰਗਰੇਜ਼ੀ ਦਵਾਈ ਕਹਿ ਦਿੰਦੇ ਨਾ, ਕੋਈ ਵੀ ਤੁਸੀਂ ਮੈਡੀਸਨ ਲੈਂਦੇ ਹੋ ਤਾਂ ਉਹ 'ਚ ਘੱਟੋ ਘੱਟ ਮਾਤਰਾ ਵਿੱਚ ਕੁਛ ਨਾ ਕੁਛ ਡਰੱਗ ਹੁੰਦਾ ਹੀ ਆ, ਠੀਕ ਆ। ਤਾਂ ਇਹ ਨਾ ਹੋਵੇ ਤੁਸੀਂ ਰਿਸਕ ਲਓ। ਇਸ ਨੂੰ ਪਹਿਲਾਂ ਜੇ ਤੁਹਾਨੂੰ ਕੋਈ ਬੁਖਾਰ ਹੋਇਆ ਮੈਡੀਕਲ ਤੋਂ ਪਹਿਲਾਂ, ਉਹ ਕਿਸੇ ਤੁਹਾਡੇ ਕਾਰਨ ਕਰਕੇ ਹੋਇਆ ਹੋਊ, ਤੁਹਾਡੀ ਗਲਤੀ ਕਰਕੇ, ਜਾਂ ਤੁਸੀਂ ਕੋਈ ਕੋਈ ਗਲਤ ਖਾਧਾ ਪੀਤਾ ਜਾਂ ਬਿਨਾਂ ਪਰਹੇਜ਼ ਰੱਖਿਆ, ਠੀਕ ਹੈ। ਤਾਂ ਕਿਰਪਾ ਕਰਕੇ ਆਪਣਾ ਜਿਹੜਾ ਹੈਗਾ ਪਰਹੇਜ਼ ਰੱਖਿਓ। ਜਦੋਂ ਤੁਹਾਨੂੰ ਪਤਾ ਲੱਗੇ ਕਿ ਤੁਹਾਡੀ ਮੈਡੀਕਲ ਲਿਸਟ ਦੇ ਵਿੱਚ ਤੁਹਾਡਾ ਨਾਮ ਆ ਚੁੱਕਿਆ ਹੈ, ਤਾਂ ਮਹੀਨਾ ਡੇਢ ਮਹੀਨਾ ਪਹਿਲਾਂ, ਇੱਕ ਮਹੀਨਾ ਪਹਿਲਾਂ ਤੁਸੀਂ ਆਪਣਾ ਜਿਹੜਾ ਗਲਤ ਖਾਣਾ ਪੀਣਾ, ਚੰਗੇ ਤਰੀਕੇ ਨਾਲ ਰਹਿਣਾ ਸਹਿਣਾ, ਉਸ ਚੀਜ਼ ਨੂੰ ਮਤਲਬ ਕਿ ਉਸ ਉਸ ਪੈਟਰਨ ਨੂੰ ਤੁਸੀਂ, ਠੀਕ ਹੈ, ਆਪਾਂ ਕਹਿ ਸਕਦੇ ਗ੍ਰਹਿਣ ਕਰੋ, ਤਾਂ ਜੋ ਤੁਹਾਨੂੰ ਜਿਹੜਾ ਹੈਗਾ ਤੁਹਾਡਾ ਵੀ ਕਿਸੇ ਵੀ ਪ੍ਰਕਾਰ ਦੇ ਤੁਹਾਡੇ ਮੈਡੀਕਲ ਦੇ ਵਿੱਚ ਦਿੱਕਤ ਨਾ ਆਵੇ, ਠੀਕ ਹੈ। ਅਤੇ ਜਿਹੜਾ ਆਪਣਾ ਨੈਕਸਟ ਕਮੈਂਟ ਹੈਗਾ, ਸਰ ਜਿਨ੍ਹਾਂ ਦੇ ਨੰਬਰ ਆਰਮਡ ਕੱਟ ਆਫ ਤੋਂ ਜ਼ਿਆਦਾ ਨੇ ਬਟ ਡਿਸਟ੍ਰਿਕਟ ਕੱਟ ਆਫ ਤੋਂ ਘੱਟ ਨੇ, ਹਾਂਜੀ, ਉਹਨਾਂ ਦੀ ਫਸਟ ਪ੍ਰੈਫਰੈਂਸ ਡਿਸਟ੍ਰਿਕਟ ਪੁਲਿਸ ਅਤੇ ਸੈਕਿੰਡ ਪ੍ਰੈਫਰੈਂਸ ਆਰਮਡ ਹੈ, ਤਾਂ ਕਿ ਉਹਨਾਂ ਨੂੰ ਸਿਲੈਕਸ਼ਨ ਆਰਮਡ ਫੋਰਸ 'ਚ ਇਹ ਫਾਈਨਲ ਹੋ ਜੂਗੀ। ਦੇਖੋ, ਸਮਝੋ ਤੁਹਾਡੇ ਅਠੱਤਰ ਨੰਬਰ ਨੇ, ਠੀਕ ਹੈ, ਜਿਹੜੀ ਆਰਮਡ ਦੀ ਹੈ ਉਹ ਹੋ ਗਈ ਹੈ ਸਤੱਤਰ 'ਤੇ, ਇਹ ਆਪਣੀ ਆਰਮਡ ਵਾਲੀ ਕੀਤੀ, ਜਿਹੜੀ ਡਿਸਟ੍ਰਿਕਟ ਦੀ ਹੈ ਉਹ ਹੋ ਗਈ ਹੈ ਉਨਾਸੀ 'ਤੇ। ਅਤੇ ਸਮਝੋ ਤੁਸੀਂ ਫਸਟ ਪ੍ਰੈਫਰੈਂਸ ਭਰੀ ਸੀ ਡਿਸਟ੍ਰਿਕਟ ਨੂੰ, ਸੈਕਿੰਡ ਪ੍ਰੈਫਰੈਂਸ ਭਰੀ ਸੀ ਆਰਮਡ ਨੂੰ, ਪਰ ਤੁਹਾਡੀ ਇਹ 'ਚੋਂ ਜਿਹੜੀ ਹੈਗੀ ਮਤਲਬ ਕਿ ਨੰਬਰ ਤੁਹਾਡੇ ਪਏ ਨਹੀਂ, ਠੀਕ ਹੈ, ਡਿਸਟ੍ਰਿਕਟ ਦੇ ਵਿੱਚ, ਤਾਂ ਤੁਹਾਨੂੰ ਜਿਹੜੀ ਹੈਗੀ ਸਿਲੈਕਸ਼ਨ ਤੁਹਾਨੂੰ ਆਰਮਡ ਦੇ ਵਿੱਚ ਮਿਲੂਗੀ। ਇਹ ਨਹੀਂ ਹੈਗਾ ਅਗਰ ਤੁਸੀਂ ਫਸਟ ਪ੍ਰੈਫਰੈਂਸ ਆਰਮਡ ਨੂੰ ਭਰਤੀ, ਡਿਸਟ੍ਰਿਕਟ ਨੂੰ ਭਰਤੀ ਅਤੇ ਤੁਹਾਡੇ ਨੰਬਰ ਡਿਸਟ੍ਰਿਕਟ ਨੂੰ ਕ੍ਰੋਸ ਨਹੀਂ ਕਰੇ ਤਾਂ ਤੁਹਾਨੂੰ ਬਾਹਰ ਕੱਢ ਦੇਣਗੇ। ਨਹੀਂ, ਤੁਹਾਨੂੰ ਬਾਹਰ ਨਹੀਂ ਕੱਢਦੇ। ਅਗਰ ਤੁਹਾਡੇ ਆਰਮਡ ਤੋਂ ਜ਼ਿਆਦਾ ਨੰਬਰ ਨੇ ਤਾਂ ਤੁਹਾਨੂੰ ਆਰਮਡ ਦੇ ਵਿੱਚ ਹੈਗਾ ਜਿਹੜਾ ਹੈਗਾ, ਚਾਹੇ ਉਹ ਆਰਮਡ ਤੁਹਾਡੀ ਸੈਕਿੰਡ ਪ੍ਰੈਫਰੈਂਸ ਹੈ, ਤਾਂ ਵੀ ਤੁਹਾਨੂੰ ਆਰਮਡ ਦੇ ਵਿੱਚ ਸਿਲੈਕਸ਼ਨ ਮਿਲ ਜੂਗੀ, ਠੀਕ ਹੈ। ਸਰ, ਮੇਰੇ ਆਧਾਰ ਕਾਰਡ 'ਤੇ ਫਾਦਰ ਨੇਮ ਮਨੋਜ ਹੈਗਾ ਅਤੇ ਟੈਂਨਥ ਟਵੈਲਥ ਦੇ ਸਰਟੀਫਿਕੇਟ 'ਤੇ ਮਨੋਜ ਹੈ। ਅੱਛਾ, ਬਿੰਦੀ, ਕੋਈ ਇਸ਼ੂ ਨਹੀਂ ਬਿੰਦੀ ਦਾ, ਮਤਲਬ ਕਿ ਵੈਸੇ ਤਾਂ ਕੋਈ ਇਸ਼ੂ ਨਹੀਂ ਹੈਗਾ, ਪਰ ਆਧਾਰ ਕਾਰਡ ਤੁਸੀਂ ਆਪਣਾ ਜਿਹੜਾ ਹੈਗਾ ਅਪਡੇਟ ਕਰਵਾਓ। ਦਸ ਤੋਂ ਬਾਰਾਂ ਦਿਨਾਂ ਦੇ ਵਿੱਚ ਜਿਹੜਾ ਹੈਗਾ ਤੁਹਾਡਾ ਆਧਾਰ ਕਾਰਡ ਅਪ ਅਪਡੇਟ ਹੋ ਕੇ ਆ ਜਾਊਗਾ। ਅਤੇ ਮੈਂ ਤੁਹਾਨੂੰ ਫੇਰ ਇਹੀ ਮੈਂ ਸਾਰੇ ਬੱਚਿਆਂ ਨੂੰ ਕਹਿਣਾ ਕਿ ਦਸ ਤੋਂ ਬਾਰਾਂ ਦਿਨ, ਪੰਦਰਾਂ ਦਿਨ ਤਾਂ ਮੇਰੀ ਗਰੰਟੀ ਆ, ਪੰਦਰਾਂ ਦਿਨ ਤੁਹਾਨੂੰ ਡੀ ਵੀ ਦੀ ਕੋਈ ਅਪਡੇਟ ਨਹੀਂ ਮਿਲਦੀ। ਇਹ ਨਵੰਬਰ ਮੰਥ ਦੇ ਐਂਡ ਤੱਕ ਜਾ ਕੇ ਤੁਹਾਨੂੰ ਅਪਡੇਟ ਮਿਲੂ ਅਤੇ ਦਸੰਬਰ ਦੇ ਵਿੱਚ ਜਿਹੜੀ ਸੀਗੀ ਤੁਹਾਡੀ ਡੀ ਵੀ ਸਟਾਰਟ ਹੋਊਗੀ, ਕਿਉਂਕਿ ਹੁਣ ਤੁਹਾਡੀ ਡੀ ਵੀ ਸਟਾਰਟ ਕਰਨ ਤੋਂ ਪਹਿਲਾਂ ਪੰਜਾਬ ਗਵਰਨਮੈਂਟ ਨੂੰ ਦੋ ਹਜ਼ਾਰ ਚੌਵੀ ਵਾਲੇ ਬੱਚਿਆਂ ਦੀ ਜਿਹੜੀ ਹੈਗੀ ਜੁਆਇਨਿੰਗ ਦਾ ਪ੍ਰੋਸੈਸ ਕੰਪਲੀਟ ਕਰਨਾ ਪਊਗਾ, ਠੀਕ ਹੈ। ਈ ਡਬਲਿਊ ਐਸ ਰੈਜ਼ੀਡੈਂਸ ਔਰ ਕਾਸਟ ਸਰਟੀਫਿਕੇਟ ਓਰੀਜਨਲ ਅਤੇ ਫੋਟੋਕਾਪੀ 'ਚ ਕੀ ਡਿਫਰੈਂਸ ਹੁੰਦਾ? ਦੇਖੋ ਜੀ, ਓਰੀਜਨਲ ਓਰੀਜਨਲ ਹੁੰਦਾ ਅਤੇ ਜਿਹੜੀ ਹੈਗੀ ਫੋਟੋਕਾਪੀ ਫੋਟੋਕਾਪੀ ਹੁੰਦੀ ਆ। ਇਹ ਅਗਰ ਤੁਹਾਡਾ ਕਿਸੇ ਪ੍ਰਕਾਰ ਦਾ ਹੋਰ ਤਰੀਕੇ ਦਾ ਡਾਊਟ ਆ ਤਾਂ ਤੁਸੀਂ ਦੁਬਾਰਾ ਕਮੈਂਟ ਕਰ ਦਿਓ, ਇਹ ਮੈਨੂੰ ਚੀਜ਼ ਸਮਝ ਨਹੀਂ ਆਈ। E W S residence and caste certificate original ਅਤੇ ਫੋਟੋਕਾਪੀ 'ਚ ਕੀ ਡਿਫਰੈਂਸ ਹੁੰਦਾ? ਦੇਖੋ ਜੀ, ਇਹ ਤੁਸੀਂ ਕਮੈਂਟ ਦੁਬਾਰਾ ਕਰ ਦਿਓ, ਅਗਰ ਮੇ ਵੀ ਹੋ ਸਕਦਾ ਤੁਸੀਂ ਕੁਛ ਹੋਰ ਲਿਖਣਾ ਚਾਹੁੰਦੇ ਹੋ ਅਤੇ ਮੈਨੂੰ ਕੁਛ ਹੋਰ ਸਮਝ ਆਇਆ ਹੋਵੇ, ਜਾਂ ਕਿਸੇ ਬੱਚੇ ਨੂੰ ਇਸ ਚੀਜ਼ ਬਾਰੇ ਸਮਝ ਆਇਆ ਤਾਂ ਕਮੈਂਟ ਕਰ ਦਿਓ, ਠੀਕ ਹੈ। ਵੈਸੇ ਇਹ ਬਣਦਾ ਤਾਂ ਇਹੀ ਹੈ, ਓਰੀਜਨਲ ਅਤੇ ਫੋਟੋਕਾਪੀ 'ਚ ਡਿਫਰੈਂਸ, ਓਰੀਜਨਲ ਚੀਜ਼ ਓਰੀਜਨਲ ਹੈ, ਫੋਟੋਕਾਪੀ ਫੋਟੋਕਾਪੀ ਹੈ, ਠੀਕ ਹੈ। ਅਤੇ ਨੈਕਸਟ ਕਮੈਂਟ ਹੈਗਾ, ਸਰ ਤੁਸੀਂ ਪਹਿਲੇ ਕਹਿੰਦੇ ਸੀ ਕਿ ਆਧਾਰ ਕਾਰਡ ਫੋਟੋ ਅਪਡੇਟ ਦਾ ਐਫੀਡੇਵਿਟ ਨਹੀਂ ਲੱਗਣਾ। ਜੀ ਮੈਂ ਆਧਾਰ ਕਾਰਡ ਦੀ ਮੈਂ ਦੇਖੋ ਤੁਹਾਨੂੰ ਇਹੀ ਚੀਜ਼ ਕਹਿ ਰਿਹਾ ਕਿ ਆਧਾਰ ਕਾਰਡ ਅਗਰ ਤੁਸੀਂ ਅਪਡੇਟ ਕਰਵਾਇਆ, ਫੋਟੋ ਤੁਸੀਂ ਅਪਡੇਟ ਕਰਵਾਈ ਆ, ਤਾਂ ਇਸ ਚੀਜ਼ ਦਾ ਕੋਈ ਇਸ਼ੂ ਨਹੀਂ ਹੈਗਾ। ਤੁਸੀਂ ਨਾਲ ਲੈ ਜਿਓ ਪੁਰਾਣਾ ਵੀ ਅਤੇ ਨਵਾਂ ਵੀ। ਅਗਰ ਤੁਸੀਂ ਖੋਹ ਤਾ ਪੁਰਾਣਾ ਅਤੇ ਫਿਰ ਮੇ ਵੀ ਹੋ ਸਕਦਾ ਤੁਹਾਨੂੰ ਕਹਿ ਦੇਣ ਕਿ ਉਹ ਪੁਰਾਣਾ ਆਧਾਰ ਕਾਰਡ ਦਿਓ, ਤਾਂ ਕਿਰਪਾ ਕਰਕੇ ਐਫੀਡੇਵਿਟ ਬਣਵਾ ਲਿਓ। ਮੈਂ ਐਫੀਡੇਵਿਟ ਬਾਰੇ ਇੱਕ ਸਪੈਸ਼ਲ ਵੀਡੀਓ ਬਣਾਈ ਸੀ, ਠੀਕ ਹੈ। ਸੌ ਕੁ ਰੁਪਏ ਦਾ ਐਫੀਡੇਵਿਟ ਬਣ ਜਾਂਦਾ ਅਤੇ ਮਤਲਬ ਕਿ ਪੰਜਾਹ ਸਾਰਾ ਡੇਢ ਸੌ ਰੁਪਏ ਤੁਹਾਡਾ ਖਰਚਾ ਨਹੀਂ ਹੁੰਦਾ ਐਫੀਡੇਵਿਟ ਕਰਵਾਉਣ 'ਤੇ। ਕਿਉਂ ਤੁਸੀਂ ਰਿਸਕ ਲੈਂਦੇ ਹੋ ਕਿਸੇ ਚੀਜ਼ ਪਿੱਛੇ, ਠੀਕ ਹੈ। ਸਰ ਦੋ ਹਜ਼ਾਰ ਚੌਵੀ ਦੀ ਜੁਆਇਨਿੰਗ ਦੀ ਅਪਡੇਟ, ਇਹਦੇ ਬਾਰੇ ਮੈਂ ਤੁਹਾਨੂੰ ਕੱਲ੍ਹ ਇਨਫੋਰਮੇਸ਼ਨ ਦੇਵਾਂਗਾ ਸਾਰੀ। ਅਤੇ ਮੇਰੀ ਇੱਕ ਹੱਥ ਜੋੜ ਕੇ ਫੇਰ ਬੇਨਤੀ, ਅਗਰ ਕੋਈ ਤਰਨਤਾਰਨ ਡਿਸਟ੍ਰਿਕਟ ਦੋ ਹਜ਼ਾਰ ਚੌਵੀ ਵਿੱਚ ਸਿਲੈਕਟਡ ਬੱਚਾ ਕੋਈ ਵੀਡੀਓ ਦੇਖ ਰਿਹਾ ਤਾਂ ਆਪਾਂ ਨੂੰ ਟੈਲੀਗ੍ਰਾਮ ਚੈਨਲ 'ਤੇ ਮੈਸੇਜ ਕਰ ਦਿਓ ਜਾਂ ਕਮੈਂਟ ਦੇ ਵਿੱਚ ਹੀ ਲਿਖ ਦਿਓ ਕਿ ਸਰ ਮੈਂ ਤਰਨਤਾਰਨ ਡਿਸਟ੍ਰਿਕਟ ਦੇ ਵਿੱਚ ਸਿਲੈਕਟ ਹੋਇਆ, ਤਾਂ ਮੈਂ ਉਹਨੂੰ ਖੁਦ ਅਪਰੋਚ ਕਰ ਲੂੰਗਾ। ਅਤੇ ਨਾਲ ਹੀ ਜਿਹੜਾ ਹੈਗਾ ਆਪਦਾ ਨੰਬਰ ਛੱਡ ਦਿਓ, ਠੀਕ ਹੈ, WhatsApp number ਜਾਂ ਕਾਲਿੰਗ ਨੰਬਰ, ਕੋਈ ਵੀ ਕਿਸੇ ਵੀ ਤਰੀਕੇ ਦਾ ਤੁਹਾਡੀ ਕੋਈ ਈਮੇਲ ਹੋਈ ਉਹ ਛੱਡ ਦਿਓ, ਮੈਂ ਤੁਹਾਨੂੰ ਕਿਸੇ ਵੀ ਤਰੀਕੇ ਨਾਲ ਕੰਟੈਕਟ ਕਰ ਸਕਾਂ, ਠੀਕ ਹੈ, ਅਤੇ ਤੁਹਾਡੇ ਨਾਲ ਜਿਹੜੀ ਹੈਗੀ ਗੱਲਬਾਤ ਕਰ ਸਕਾਂ। ਅਤੇ ਕੱਲ੍ਹ ਨੂੰ ਬੱਚਿਆਂ ਨੂੰ ਕੀ ਆਪਣਾ ਜਿਹੜਾ ਹੈਗਾ ਨੈਕਸਟ ਸਟੈਪ ਬਣੂਗਾ ਕੋਈ ਪ੍ਰੋਟੈਸਟ ਦਾ ਬੱਚਿਆਂ ਲਈ ਜਾਂ ਕਿਸੇ ਪ੍ਰਕਾਰ ਦੀ ਕੋਈ ਨੈਕਸਟ ਸਟੈਪ ਦਾ ਜੋ ਵੀ ਪ੍ਰੋਸੀਜਰ ਹੋਊਗਾ, ਮੈਂ ਸਾਰਾ ਕੁਛ ਅਗਲੇ ਬੱਚਿਆਂ ਨਾਲ ਸ਼ੇਅਰ ਕਰ ਦੂੰਗਾ ਦੋ ਹਜ਼ਾਰ ਚੌਵੀ ਵਾਲਿਆਂ ਨਾਲ, ਤਾਂ ਕਿ ਅਗਰ ਦੋ ਹਜ਼ਾਰ ਚੌਵੀ ਵਾਲੇ ਬੱਚੇ ਤੁਹਾਡੇ ਦੋ ਹਜ਼ਾਰ ਚੌਵੀ ਵਾਲਿਆਂ ਦਾ ਪ੍ਰੋਸੈਸ ਆ ਜਿਹੜਾ ਕੰਪਲੀਟ ਹੁੰਦਾ, ਤਾਂ ਹੀ ਦੋ ਹਜ਼ਾਰ ਪੱਚੀ ਵਾਲੇ ਬੱਚਿਆਂ ਦਾ ਪ੍ਰੋਸੈਸ ਚੱਲੂਗਾ, ਠੀਕ ਹੈ। ਅਤੇ ਦੋ ਹਜ਼ਾਰ ਪੱਚੀ ਵਾਲੇ ਬੱਚਿਆਂ ਨੂੰ ਵੀ ਬੇਨਤੀ, ਅਗਰ ਤੁਸੀਂ ਕਿਸੇ ਇਸ ਪ੍ਰਕਾਰ ਦੇ ਬੱਚੇ ਨੂੰ ਜਾਣਦੇ ਹੋ ਜੋ ਦੋ ਹਜ਼ਾਰ ਚੌਵੀ ਵਿੱਚ ਸਿਲੈਕਟਡ ਹੈ ਅਤੇ ਤਰਨਤਾਰਨ ਡਿਸਟ੍ਰਿਕਟ ਦੇ ਵਿੱਚ, ਠੀਕ ਹੈ, ਆਇਆ ਨਾਮ ਉਹਦਾ ਅਤੇ ਉਹਦੇ ਕੋਈ ਕੰਟੈਕਟ 'ਚ ਹੋਇਆ, ਤਾਂ ਮੈਨੂੰ ਜ਼ਰੂਰ ਜਿਹੜਾ ਹੈਗਾ ਉਹਦੇ ਬਾਰੇ ਇਨਫੋਰਮੇਸ਼ਨ ਦਿਓ, ਠੀਕ ਹੈ, ਅਤੇ ਮੈਨੂੰ ਟੈਲੀਗ੍ਰਾਮ 'ਤੇ ਮੈਸੇਜ ਕਰ ਦਿਓ ਤਾਂ ਮੈਂ ਜਿਹੜਾ ਹੈਗਾ ਕੰਟੈਕਟ ਕਰ ਸਕਾਂ। ਸਰ, ਕਾਂਸਟੇਬਲ 'ਚ ਜੁਆਇਨਿੰਗ ਤੋਂ ਬਾਅਦ ਕਿੰਨੇ ਟਾਈਮ ਬਾਅਦ ਪ੍ਰਮੋਸ਼ਨ ਲਈ ਪੇਪਰ ਦੇ ਸਕਦੇ ਹਾਂ? ਪ੍ਰਮੋਸ਼ਨ ਲਈ ਸਿਲੇਬਸ ਹੁਣ ਕਿਹੜਾ ਹੁੰਦਾ, ਕਿ ਜਿਹੜਾ ਸਿਲੇਬਸ ਆਪਾਂ ਹੁਣ ਕਵਰ ਕੀਤਾ ਕਾਂਸਟੇਬਲ ਲਈ ਇਹੀ ਸਿਲੇਬਸ ਹੁੰਦਾ ਜਾਂ ਕੋਈ ਹੋਰ ਸਿਲੇਬਸ? ਦੇਖੋ, ਪਹਿਲਾਂ ਤਾਂ ਜਿਵੇਂ ਤੁਸੀਂ ਟ੍ਰੇਨਿੰਗ ਦਾ ਇੱਕ ਸਾਲ, ਠੀਕ ਹੈ, ਦੋ ਸਾਲ ਹੋਰ, ਮਤਲਬ ਕਿ ਆਪਾਂ ਕਹਿੰਦੇ ਨਾ ਪ੍ਰੋਵੀਜ਼ਨਲ ਪੀਰੀਅਡ, ਉਹ ਇਹ ਤਿੰਨ ਸਾਲ ਵਿੱਚ ਗਿਣੇ ਜਾਂਦੇ। ਟ੍ਰੇਨਿੰਗ ਵਾਲਾ ਇੱਕ ਸਾਲ ਵੀ ਵਿੱਚ ਗਿਣਿਆ ਜਾਂਦਾ ਅਤੇ ਦੋ ਸਾਲ ਤੁਹਾਡੇ ਮਤਲਬ ਕਿ ਡਿਊਟੀ 'ਤੇ ਆ ਜਾਂਦੇ, ਠੀਕ ਹੈ। ਤਿੰਨ ਸਾਲਾਂ ਬਾਅਦ ਤੁਸੀਂ ਪ੍ਰਮੋਸ਼ਨ ਲਈ ਪੇਪਰ ਦੇ ਸਕਦੇ ਹੋ ਅਤੇ ਪ੍ਰਮੋਸ਼ਨ ਲਈ ਜਿਹੜਾ ਪੇਪਰ ਹੁੰਦਾ ਉਹ ਸਿਰਫ ਹੈੱਡ ਕਾਂਸਟੇਬਲ ਤੱਕ ਹੁੰਦਾ। ਹੈੱਡ ਕਾਂਸਟੇਬਲ ਤੋਂ ਬਾਅਦ asi ਜਾਂ ਐਸ ਆਈ ਲਈ ਕੋਈ ਪੇਪਰ ਨਹੀਂ ਹੁੰਦਾ, ਠੀਕ ਹੈ। ਮਹਿਕਮੇ 'ਚ ਸਿਰਫ ਹੈੱਡ ਕਾਂਸਟੇਬਲ ਲਈ ਪੇਪਰ ਹੁੰਦਾ ਅਤੇ ਉਹ ਵੀ ਇੱਕ ਕੈਂਡੀਡੇਟ ਮਤਲਬ ਕਿ ਦੋ ਤੋਂ ਤਿੰਨ ਵਾਰ ਪੇਪਰ ਦੇ ਸਕਦਾ, ਇਸ ਤੋਂ ਵੱਧ ਜ਼ਿਆਦਾ ਨਹੀਂ। ਅਤੇ ਹੁਣ ਜਿਹੜੀ ਇਹਦੀ ਸਿਲੇਬਸ ਦੀ ਗੱਲ ਰਹਿ ਗਈ, ਸਿਲੇਬਸ ਇਹਦਾ ਇਹ ਨਹੀਂ ਹੁੰਦਾ ਜਿਹੜਾ ਤੁਸੀਂ ਹੁਣ ਕਵਰ ਕਰ ਰਹੇ ਹੋ। ਸਿਲੇਬਸ ਇਹਦਾ ਉਹ ਹੁੰਦਾ ਜਿਹੜਾ ਪੁਲਿਸ ਦੇ ਵਿੱਚ ਹੀ ਕੰਮ ਆਉਂਦਾ, ਜਿਹੜਾ ਤੁਸੀਂ ਦੋ ਟ੍ਰੇਨਿੰਗ ਦੇ ਵਿੱਚ ਸਿੱਖੋਗੇ ਅਤੇ ਉਹ ਦੋ ਸਾਲਾਂ ਦੇ ਵਿੱਚ ਸਿੱਖੋਗੇ ਤੁਸੀਂ, ਤਿੰਨ ਸਾਲਾਂ ਦੇ ਵਿੱਚ, ਜਦੋਂ ਵੀ ਪੇਪਰ ਹੋਣ ਤੋਂ ਪਹਿਲਾਂ ਜਦੋਂ ਵੀ ਜਿਹੜਾ ਵੀ ਤੁਸੀਂ ਆਪਣੇ ਜਿਹੜਾ ਮਹਿਕਮੇ ਦੇ ਵਿੱਚ ਕੰਮ ਸਿੱਖੋਗੇ ਕਿ ਕਿਹੜੀ ਧਾਰਾ ਕਦੋਂ ਲੱਗਦੀ ਆ, ਜਾਂ ਕਿਸੇ ਨੇ ਕੋਈ ਇਸ ਤਰੀਕੇ ਦਾ ਇਲੀਗਲ ਕੰਮ ਕੀਤਾ ਤਾਂ ਉਹਨੂੰ ਕਿਹੜੀ ਸਜ਼ਾ ਮਿਲ ਸਕਦੀ ਆ, ਠੀਕ ਆ, ਉਸ ਉਸ ਤਰੀਕੇ ਦਾ ਸਿਲੇਬਸ ਹੁੰਦਾ ਜਿਹੜਾ ਮਹਿਕਮੇ ਦੇ ਵਿੱਚ ਕੰਮ ਆਊਗਾ। ਇਹ ਜਿਹੜਾ ਤੁਹਾਡਾ ਹੁਣ ਵਾਲਾ ਸਿਲੇਬਸ ਹੈ, ਇਹ ਕੋਈ ਕੰਮ ਨਹੀਂ ਆਊਗਾ, ਠੀਕ ਹੈ। ਇਹਦੇ ਮਤਲਬ ਕਿ ਇੱਕ ਦੋ ਸਵਾਲ ਆਉਂਦੇ ਹੁੰਦੇ ਨੇ, ਉਹ ਤੁਹਾਡੇ ਆਮ ਜਿਹੀ ਚੀਜ਼ ਹੁੰਦੀ ਹੈ, ਉਹ ਤੁਹਾਨੂੰ ਪਤਾ ਹੀ ਹੁੰਦੀ ਹੈ। ਬਸ ਜਿਹੜਾ ਮੈਕਸੀਮਮ ਸਿਲੇਬਸ ਹੁੰਦਾ, ਅਗਰ ਮਤਲਬ ਕਿ ਸੌ ਸਵਾਲ ਨੇ, ਸੌ ਚੋਂ ਤੁਸੀਂ ਲਾ ਲਓ ਵੀ ਨੱਬੇ ਸਵਾਲ ਜਿਹੜੇ ਹੈਗੇ ਮਹਿਕਮੇ ਦੇ ਇਨਫੋਰਮੇਸ਼ਨ ਬਾਰੇ ਹੁੰਦੇ ਆ ਸਾਰੇ, ਠੀਕ ਹੈ। ਅਤੇ ਇਹ ਤੁਹਾਨੂੰ ਸਿਲੇਬਸ ਜਿਹੜਾ ਹੈਗਾ ਉਸੇ ਟਾਈਮ ਹੀ ਜਿਹੜਾ ਹੈਗਾ ਕਵਰ ਕਰਨਾ ਪਊਗਾ। ਅਤੇ ਜਿਹੜੀ ਅੱਜ ਦੀ ਆਪਣੀ ਵੀਡੀਓ ਸੀ ਸਿਰਫ ਇੰਨੀ ਸੀ। ਅਗਰ ਇਨਫੋਰਮੇਸ਼ਨ ਚੰਗੀ ਲੱਗੀ ਆ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਅਤੇ ਨਾਲ ਦੀ ਨਾਲ ਬੈਲ ਆਈਕਨ ਨੂੰ ਪ੍ਰੈਸ ਕਰ ਦਿਓ ਤਾਂ ਜੋ ਤੁਹਾਨੂੰ ਨੈਕਸਟ ਆਉਣ ਵਾਲੀ ਵੀਡੀਓਜ਼ ਦੀ ਨੋਟੀਫਿਕੇਸ਼ਨ ਮਿਲਦੀ ਰਹੇ। ਅਤੇ ਬਾਕੀ ਜਿਹੜੀ ਮੈਂ ਤੁਹਾਨੂੰ ਵੀਡੀਓ ਦੇ ਵਿੱਚ ਗੱਲ ਕਹੀ ਸੀ ਕਿ ਅਗਰ ਕੋਈ ਤਰਨਤਾਰਨ ਡਿਸਟ੍ਰਿਕਟ ਦਾ ਬੱਚਾ ਵੀਡੀਓ ਦੇਖ ਰਿਹਾ ਹੋ ਤਾਂ ਕਮੈਂਟ ਕਰ ਦਿਓ, ਜਾਂ ਕੋਈ ਕਿਸੇ ਨੂੰ ਵੀ ਜਾਣਦਾ ਹੋਇਆ ਬੱਚਾ ਆਪਣਾ ਵੀਡੀਓ ਦੇਖਣ ਵਾਲਾ ਤਾਂ ਕਿਰਪਾ ਕਰਕੇ ਮੇਰੇ ਨਾਲ ਉਹਦਾ ਕੰਟੈਕਟ ਜ਼ਰੂਰ ਕਰਵਾਇਓ, ਤਾਂ ਜੋ ਆਪਾਂ ਉਹਨਾਂ ਦਾ ਪ੍ਰੋਸੀਜਰ ਪੁੱਛ ਸਕੀਏ ਕਿ ਕਿੱਥੇ ਤੱਕ ਤੁਹਾਡੀ ਜਿਹੜੀ ਹੈਗੀ ਉਹਨਾਂ ਬੱਚਿਆਂ ਦੀ ਗੱਲਬਾਤ ਪਹੁੰਚੀ ਆ ਅਤੇ ਦੋ ਹਜ਼ਾਰ ਚੌਵੀ ਵਾਲੇ ਬੱਚਿਆਂ ਨੂੰ ਜਿਹੜਾ ਹੈਗਾ ਕਿੰਨਾ ਕੁ ਟਾਈਮ ਲੱਗ ਸਕੂਗਾ, ਠੀਕ ਹੈ, ਜੁਆਇਨਿੰਗ ਲਈ। ਅਤੇ ਕਿਉਂਕਿ ਜਿਹੜੇ ਹੈਗੇ ਦੋ ਹਜ਼ਾਰ ਚੌਵੀ ਵਾਲੇ ਬੱਚਿਆਂ ਦੀ ਅਗਰ ਜੁਆਇਨਿੰਗ ਹੁੰਦੀ ਹੈ ਤਾਂ ਹੀ ਦੋ ਹਜ਼ਾਰ ਪੱਚੀ ਵਾਲੇ ਬੱਚਿਆਂ ਦਾ ਜਿਹੜਾ ਹੈਗਾ ਪ੍ਰੋਸੈਸ ਨੈਕਸਟ ਚੱਲੂਗਾ। ਅਤੇ ਬਾਕੀ ਮੈਂ ਉਮੀਦ ਕਰਦਾ ਦੋ ਹਜ਼ਾਰ ਛੱਬੀ ਤੁਹਾਡੇ ਲਈ ਨੌਕਰੀ ਲੈ ਕੇ ਆਊਗਾ। ਪੜ੍ਹਦੇ ਰਹੋ, ਮਿਹਨਤ ਕਰਦੇ ਰਹੋ। Thank you.